ਆ ਦੋ ਲੱਡੂਆਂ ਦਾ ਦੇਖੀ ਹੁਣ ਕਮਾਲ। ਬਦਨਾਮ ਤਾਂ ਕਰ ਹੀ ਛੱਡਿਆ ਇਹਨਾਂ ਨੇ ਮੈਨੂੰ। 1000 ਨਹੀਂ ਨਾ ਦਿੱਤਾ, ਕੋਈ ਨਾ ਜੇ 10,000 ਨਾ ਕਢਾਇਆ ਮੈਨੂੰ ਵੀ ਸਿੰਦਰ ਕਿਹਨੇ ਕਹਿਣਾਗਾ। ਤੁਰ ਜਾਂ ਭੈਣੇ, ਕਿਤੇ ਇੱਧਰੋਂ ਬਾਹਰ ਵੀ ਨਾ ਖੋਲ ਲਿਆ।
ਲੈ ਮੇਰੇ ਤਾਂ ਕੰਮ ਜੇ ਨਿਬੜ ਗਏ, ਹੁਣ ਮੈਂ ਤਾਂ ਬਿੰਦ ਨਾ ਇੱਥੇ ਬਹਿਨੀ ਆ। ਭੈਣ ਤਾਂ ਹਜੇ ਪੋਚੇ ਹੀ ਲਾਈ ਜਾਂਦੀ ਆ। ਭੈਣੇ ਆ ਜਾ, ਬਹਿ ਜੀਏ ਬਿੰਦ। ਹਰਪ੍ਰੀਤ ਭੈਣੇ ਪੋਚੇ ਲਾਈ ਜਾਂਦੀ ਆ ਤੂੰ ਤਾਂ ਹਜੇ।
ਨਹੀਂ, ਮੈਂ ਤਾਂ ਕੰਮ ਨਿਬੇੜਤਾ ਸੀ, ਆ ਪਾਣੀ ਜਾ ਆ ਗਿਆ ਸੀ, ਮੈਂ ਕਿਹਾ ਕੋਈ ਕਿਤੇ ਤਿਲਕ ਕੇ ਨਾ ਡਿੱਗ ਪਈ, ਤੇ ਮੈਨੂੰ ਤਾਂ ਨਾ ਭੁੱਖ ਬਲਾਂ ਲੱਗੀ ਪਈ ਐ।
ਅੱਛਾ, ਫਿਰ ਐਂ ਕਰਦੀ ਆ, ਮੈਂ ਰਸੋਈ ਦਾ ਕੰਮ ਨਿਬੇੜਤਾ, ਪਾ ਕੇ ਲਿਆਵਾਂ ਰੋਟੀ?
ਬਸ ਆ ਗਈ ਮੈਂ ਤੇਰੇ ਕੋਲੇ।
ਜੇ ਕਹਿੰਨੀ ਆ ਤਾਂ ਰੋਟੀ ਪਾ ਲਿਆਉਣੀ ਆ, ਤੂੰ ਹੱਥ ਧੋਇਆ?
ਬਸ ਹੱਥ ਤਾਂ ਮੈਂ ਧੋਇਆ ਹੀ।
ਅੱਛਾ।
ਨਾ ਕੁੜੇ, ਤੂੰ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਸਮਾਨ ਜਾਂ ਦਿਖਾਉਂਗੀ, ਤੇ ਹੁਣ ਆਪਾਂ ਫ੍ਰੀ ਸੀ।
ਹਾਂ ਭੈਣੇ। ਹਾਂ।
ਰੋਟੀ ਤਾਂ ਮੈਂ ਬਾਅਦ ਚ ਖਾ ਲੂੰਗੀ, ਤੇ ਮੈਨੂੰ ਵਿਖਾਤਾ ਸੀ।
ਹੂੰ ਹੂੰ ਕੋਈ ਨਹੀਂ, ਉਹ ਵੀ ਮੈਂ ਤੈਨੂੰ ਦਿਖਾ ਦਿੰਨੀ ਆ ਭੈਣੇ। ਨਾਲੇ ਤਾਂ ਝੂਲੀ ਵਾਲੇ ਕਾਂਟੇ ਆ ਬਲਾਈ ਸੋਹਣੇ, ਮੈਂ ਤੈਨੂੰ ਦੱਸ ਤਾਂ ਦਿੱਤਾ ਹੀ ਸੀ ਉਦੋਂ ਵੀ।
ਅੱਛਾ।
ਤੇ ਦੋ ਚੂੜੀਆਂ ਨੇਗੀਆਂ ਤੇ ਮੈਂ
ਲੈ ਕੁੜੇ, ਜੇ ਦਿਖਾਏਂਗੀ ਫੇਰ ਹੀ ਪਤਾ ਲੱਗੂ ਕਿਹੋ ਜਿਹਾ ਡਿਜ਼ਾਈਨ ਹੈ।
ਡਿਜ਼ਾਈਨ ਤਾਂ ਬਲਾਈ ਸੋਹਣਾ। ਚੱਲ ਕੋਈ ਨਹੀਂ, ਫਿਰ ਮੈਂ ਲਿਆਉਣੀ ਆ ਚੱਕ ਕੇ।
ਜਾਂ ਚੱਕ ਕੇ ਲਿਆ।
ਹਾਂ, ਦੇਖੀ ਫਿਰ ਤੂੰ।
ਉਹ ਨਵੀਂ ਚੀਜ਼ ਦਾ ਚਾਅ ਹੀ ਹੁੰਦਾ।
ਲੈ ਸਾਰਾ ਪਿੰਡ ਮੰਗ ਲਿਆ, ਕਿਸੇ ਤੋਂ ਨੰਗਾ ਤੋਂ 1000 ਰੁਪਈਆ ਨਹੀਂ ਨਿਕਲਿਆ ਤੇ ਘਰੇ ਕਿਸ਼ਤ ਵਾਲਾ ਖੜਾ ਗਾ। ਲਹੂ ਉਹਨੇ ਪੀ ਛੱਡਿਆ ਕੰਜਰ ਨੇ ਵੀ ਕਿਸੇ ਵੇਲੇ ਨਹੀਂ ਹੁੰਦੇ ਤੂੰ ਮੁੜਦੀ ਵਾਰ ਲੈ ਜੀ। ਲਾ ਬੰਤ ਕਾ ਘਰ ਰਹਿ ਗਿਆ, ਇਹਨਾਂ ਨੂੰ ਪੁੱਛਦੀ ਹੈਗੀ ਜੇ ਇਹ 1000 ਰੁਪਈਆ ਦੇ ਦੇਣਗੀਆਂ ਤਾਂ ਹੈਂ। ਚੱਲ ਜਾ ਕੇ ਪੁੱਛਦੀ ਹੈਗੀ। ਉਹ ਆ ਉਹ ਬਾਹਰ 'ਚ ਹੱਡਾ ਦੇਈ ਖੜਾ ਗਾ, ਅਗੇ ਜੇ ਕਿਸ਼ਤ ਦੇਵੇਂਗੀ ਤਾਂ ਜਾਊਂਗਾ, ਨਹੀਂ ਮੈਂ ਜਾਂਦਾ ਨਹੀਂ। ਵੀ ਪੁੱਛਣ ਵਾਲਾ ਹੋਵੇ ਜੇ ਹੋਣ ਤਾਂ ਤੈਨੂੰ ਮੈਂ ਜਰਕ ਦੇਣੇ ਕੱਢ ਕੇ ਫੜਾ ਦਿੰਦੀ। ਤੁਹਾਨੂੰ ਬਾਹਰ 'ਚ ਖੜਾ ਕੇ ਕਿਹੜਾ ਮੈਂ ਇੱਥੇ ਚੌਂਕੀਦਾਰਾ ਕਰਾਉਣਾਗਾ। ਚੱਲ ਇਹਨਾਂ ਦਾ ਆ ਗਿਆ ਘਰ ਬੰਤ ਕਾ, ਇਹਨਾਂ ਦੇ ਘਰੋਂ ਪੁੱਛਦੀ ਹੈਗੀ।
ਨਹੀਂ ਆ ਜਾ, ਭੁੱਖ ਵੀ ਬਾਹਲੀ ਲੱਗੀ ਪਈ ਐ।
ਭੈਣੇ ਤੂੰ ਕਹੀ ਜਾਨੀ ਆ ਜਾ, ਤੈਨੂੰ ਕੀ ਪਤਾ ਮੈਨੂੰ ਕਿੰਨਾ ਕੁ ਚਾਅ ਤੈਨੂੰ ਆਦੀਆਂ ਟੂਮਾਂ ਦਿਖਾਉਣ ਦਾ। ਨਾ
ਨਹੀਂ, ਮੈਨੂੰ ਉਦੋਂ ਵੱਧ ਚਾਅ।
ਲੈ ਦੇਖ, ਆ ਤਾਂ ਚੂੜੀਆਂ ਨੇ ਤੇ ਆ ਮੇਰੇ ਝੂਲੀ ਵਾਲੇ ਕਾਂਟੇ ਆ।
ਨਹੀਂ, ਇਹ ਤਾਂ ਬਾਹਲੇ ਸੋਹਣੇ ਐ, ਨਵੇਂ ਡਿਜ਼ਾਈਨ ਦੇ ਐ।
ਸੋਹਣੇ ਲੱਗੇ?
ਹਾਂ, ਕਿੰਨੇ ਸੋਹਣੇ ਐ।
ਹਾਂ, ਤੇ ਆਹ ਚੂੜੀਆਂ ਭੈਣੇ।
ਹਾਂ, ਚੂੜੀ ਵੀ ਸੋਹਣੀ ਐ, ਪਰ ਆਇਆ ਤੇਰਾ ਹੱਥ ਹੈਗਾ ਛੋਟਾ।
ਭੈਣੇ ਸਿਉਣੇ ਦਾ ਰੇਟ ਬਾਹਲਾ ਹੀ ਜ਼ਿਆਦਾ ਹੋਇਆ ਪਿਆ, 85 ਰੁਪਏ ਨੂੰ ਤੋਲਾ ਹੋਇਆ ਪਿਆ। ਓ ਸੌਰੀ, 85,000 ਨੂੰ।
ਹਾਂ। ਨਹੀਂ, ਇਹ ਕਿੱਧਰੋਂ ਆ ਗਈ?
ਨੀ ਭੈਣੇ ਰੱਖ ਲਾ। ਭੈਣੇ ਤੇ ਛਿੰਦਰ ਆ, ਬੰਦ ਹੀ ਕਰ ਲਾ।
ਨੀ ਕੀ ਲੁਕਾਉਣ ਲੱਗ ਗਈਆਂ ਮੈਨੂੰ ਦੇਖ ਕੇ?
ਨਹੀਂ, ਕੁਛ ਨਹੀਂ ਭੈਣੇ।
ਕੀ ਲੁਕਾਉਣਾ ਤੈਨੂੰ ਵੇਖ ਕੇ?
ਹਾਂ।
ਲਕੋਈ ਤਾਂ ਜਾਂਦੀਆਂ।
ਨਹੀਂ ਭੈਣੇ, ਇਹ ਤਾਂ ਮੁੱਲ ਦਾ ਸੈੱਟ ਜਿਹਾ ਸੀਗਾ, ਹੋਰ ਤਾਂ ਕੀ ਹੋਣਾ। ਅਸੀਂ ਵਿਆਹ ਜਾਣਾ, ਉਹਦੇ ਵਾਸਤੇ ਲਿਆਈਆਂ ਸੀਗੀਆਂ ਝੋਲ ਫਰਾ ਕੇ, ਬਸ ਉਹ ਰੱਖਦੀ ਸੀ ਸਾਂਭ ਕੇ। ਲੁਕਾਉਣ ਵਾਲੀ ਤਾਂ ਕੀ ਗੱਲ ਆ, ਬੁੜੀਆਂ ਨੂੰ ਤਾਂ ਚਾਅ ਹੁੰਦਾ ਨਾਲੇ ਦਿਖਾਉਣ ਦਾ ਵੱਧ।
ਹਾਂ।
ਨੀ ਮੀਤ, ਤੂੰ ਮੈਨੂੰ ਕਿਉਂ ਚਾਰੀ ਜਾਨੀ ਐ?
ਹਾਂ
ਮੈਨੂੰ ਨਹੀਂ ਪਤਾ ਲੱਗਦਾ ਵੀ ਸਿਉਣੇ ਦਾ ਲਕੋਨੀ ਐ ਕਿ ਮੁੱਲ ਦਾ ਲਕੋਨੀ ਐ? ਹੈ
ਨੀ ਭੈਣੇ, ਇਹ ਤਾਂ ਧੋਖਾ ਹੈ। ਆਹ ਸੈੱਟ ਤਾਂ ਹੈਗਾ, ਜਿਹੜਾ ਡੱਬਾ ਹੈਗਾ ਇਹ ਤਾਂ ਸਿਉਣੇ ਵਾਲਾ ਤੇ ਵਿੱਚ ਟੂਮਾਂ ਹੈਗੀਆਂ ਨਕਲੀ।
ਹਾਂ
ਨੀ ਭੈਣੇ, ਮੈਂ ਕਿਹੜਾ ਨਜ਼ਰ ਲਾਉਣੀ ਐ ਜੇ ਮੈਨੂੰ ਦਿਖਾ ਦੇਉਂਗਾ?
ਨਹੀਂ, ਅਸੀਂ ਕਿਹੜਾ ਤੈਨੂੰ ਐਂ ਕਹਿੰਦੇ ਆ ਵੀ ਤੂੰ ਨਜ਼ਰ ਲਾਉਂਦੀ ਐ। ਸੁੱਖ ਨਾਲ ਤੇਰੇ ਰੰਗ ਭਾਗ ਲੱਗਿਆ, ਤੇਰੀ ਨਜ਼ਰ ਕਿਉਂ ਲੱਗੂਗੀ?
ਹਾਂ, ਉਹੀ ਤਾਂ ਗੱਲ ਆ।
ਨਹੀਂ ਬੈਠਤਾ ਹੀ ਤਾਂ ਤੁਸੀਂ ਐਂ ਕਰੀ ਜਾਂਦੇ ਹੋ ਜਿਵੇਂ ਨਜ਼ਰ ਲਾਉਣੀ ਹੁੰਦੀ ਹੈਗੀ।
ਨਹੀਂ ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ। ਹੋਰ ਤੂੰ ਦੱਸ, ਕੋਈ ਕੰਮ ਆਈ ਸੀ?
ਆਈ ਤਾਂ ਮੈਂ ਕੰਮ ਹੀ ਸੀ, ਪਰ ਪਹਿਲਾਂ ਜਿੰਨਾ ਚਿਰ ਮੈਨੂੰ ਦਿਖਾਉਂਦਾ ਨਹੀਂ ਉਹਨਾਂ ਚਿਰ ਮੈਂ ਕੰਮ ਵੀ ਨਹੀਂ ਦੱਸਦੀ।
ਲੈ ਦੇਖ ਲਾ, ਹੁਣ ਤਾਂ ਦਿਖਾਉਣਾ ਹੀ ਪਊਗਾ ਭੈਣੇ ਸੈੱਟ। ਲੈ ਦੇਖ ਲਾ ਆਹ।
ਲੈ ਕੁੜੇ, ਮੈਨੂੰ ਆਖਦਾ ਚਾਂਦੀ ਦੇ ਝੋਲ ਫਰਿਆਇਆ, ਇਹ ਤਾਂ ਅੰਨਿਆਂ ਨੂੰ ਵੀ ਦਿਸੀ ਜਾਂਦਾਗਾ ਵੀ ਸਿਉਣੇ ਦਾਗਾ। ਕਿਉਂ ਚਲਾਕੀਆਂ ਕਰੀ ਜਾਂਦੀਆਂ ਮੇਰੇ ਕੋਲੇ?
ਨੀ ਸ਼ਿੰਦਰੇ, ਤੈਨੂੰ ਤਾਂ ਨਾ ਵਹਿਮ ਹੋ ਗਿਆ।
ਹਾਂ,
ਨੀ ਹੁਣ ਤਾਂ ਨਾ ਅੱਧ ਖਰੀ ਚ ਉਵੇਂ ਰੱਖ ਲੈਂਦੇ ਆ ਚੀਜ਼ਾਂ। ਅੰਮ੍ਰਿਤਸਰ ਜਿਹੜੀ ਦੁਕਾਨ ਹੈ ਉਹ ਤੋਂ ਲਿਆ ਕੇ ਦਿੱਤਾ ਇਹ ਬੰਟੂ ਨੇ।
ਉਹੀ ਤਾਂ ਗੱਲ ਆ। ਤੂੰ ਗੌਰ ਨਾਲ ਤਾਂ ਦੇਖ ਲਾ, ਗੌਰ ਨਾਲ ਦੇਖ ਲਾ, ਝੋਲੀ ਫਿਰਿਆ ਵਿਆਹ ਤੇ ਨਹੀਂ ਹੈਗਾ ਸਿਆਉਣਾ।
ਵੇਖ ਲਿਆ ਮੈਂ, ਹੈਗਾ ਤਾਂ ਸਿਉਣਾ ਹੀ ਆ। ਚੱਲ ਨਹੀਂ ਮੰਨਦੀਆਂ ਨਾ ਮੰਨੋ, ਮੈਂ ਕੀ ਲੈਣਾਗਾ, ਤੁਹਾਡੀ ਚੀਜ਼ ਆ, ਤੁਹਾਡੇ ਘਰੇ ਰਹਿ ਜੂ, ਮੈਂ ਕਿਹੜਾ ਲੈ ਕੇ ਜਾਣੀ ਹੈਗੀ।
ਆਏ ਤਾਂ ਅਸੀਂ ਕਿਹੜਾ ਤੈਨੂੰ ਕਹਿੰਦੇ ਆ ਵੀ ਜੇ ਕਦੇ ਬੰਦਾ ਵਿਆਹ ਸ਼ਾਦੀ ਚ ਮੰਗ ਕੇ ਲੈ ਜੂ, ਅਸੀਂ ਕਿਹੜਾ ਜਵਾਬ ਦੇ ਦਾਂਗੇ।
ਹਾਂ
ਹਾਂ, ਉਹੀ ਤਾਂ ਗੱਲ ਆ,
ਦੇਖ ਭੈਣੇ, ਨਾ ਤਾਂ ਸਿਉਣਾ ਕੋਈ ਮੰਗਣ ਆਵੇ ਤੇ ਨਾ ਹੀ ਕੋਈ ਦੇਵੇ।
ਨਹੀਂ, ਸੈੱਟ ਮੁੱਲ ਦੇ ਜਿਹੜੇ ਦੂਜੇ ਹੁੰਦੇ ਆਰਟੀਫਿਸ਼ਲ, ਉਹ ਤਾਂ ਅਗਲਾ ਮੰਗ ਹੀ ਲੈਂਦਾ ਹੁੰਦਾ। ਇਹਦਾ ਕੀ ਕੁਛ ਟੁੱਟ ਜੂ, ਕੁਛ ਘਸ ਜੂ ਇਹਦਾ?
ਉਹੀ ਤਾਂ ਗੱਲ ਆ।
ਚੱਲ ਉਹ ਤਾਂ ਕੋਈ ਨਹੀਂ ਭੈਣੇ, ਚੱਲ ਉਹ ਤਾਂ ਖਾਦੀ ਖੜੀ। ਮੈਂ ਤਾਂ ਤੁਹਾਡੇ ਕੋਲੇ ਨਾ ਆਈ ਸੀ ਵੀ ਮੈਨੂੰ 1000 ਰੁਪਈਆ ਚਾਹੀਦਾਗਾ।
1000 ਰੁਪਇਆ? ਤੈਨੂੰ ਕੀ ਲੋੜ ਪੈ ਗਈ ਭੈਣੇ 1000 ਰੁਪਏ ਦੀ?
ਨਹੀਂ ਭੈਣੇ ਪੁੱਛਣਾ ਆ, ਕਿਸ਼ਤਾਂ ਦੇ ਸਿਆਪੇ ਉਹ ਮਰ ਜਾਣਾ ਬਾਹਰ ਚ ਖੜਾਗਾ, ਕਹਿੰਦਾ ਕਿ ਕਿਸ਼ਤ ਭਰੇਂਗੀ ਤਾਂ ਜਾਊਂਗਾ, ਨਹੀਂ ਜਾਂਦਾ ਨਹੀਂ। 50 ਘਰੀ ਜਾਇਆ ਹੀ, ਕਿਸੇ ਨੇ ਖੈਰ ਨਹੀਂ ਪਾਈ ਪੱਲੇ।
ਨਹੀਂ, ਮੈਂ ਤੈਨੂੰ ਉਦੋਂ ਆਖਿਆ ਨਹੀਂ ਵੀ ਨਾ ਤੂੰ ਇਹੋ ਜੇ ਵੱਢ ਬੀਜ, ਵੀ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ, ਜਿਹੜਾ ਮਹੀਨਾ ਆਏ ਹੀ ਰਹਿੰਦਾ। ਉਦੋਂ ਤਾਂ ਤੂੰ ਵੀ ਕਾਹਲੀ ਹੋ ਗਈ ਵੀ ਮੈਂ ਛੇਤੀ ਆਹ ਏਸੀ ਲਵਾ ਲਾਂ, ਏਸੀ ਦੀਆਂ ਕਿਸ਼ਤਾਂ ਭਰਦੀ ਐ ਇਹ।
ਉਹੀ ਤਾਂ ਗੱਲ ਆ ਭੈਣੇ, ਆਪਾਂ ਨੂੰ ਨਾ ਐ ਹੋ ਜਾਂਦਾ ਕਿਸ਼ਤਾਂ ਤੇ ਚੀਜ਼ ਤਾਂ ਝੱਟ ਦੇਣੇ ਬਣ ਜਾਂਦੀ ਆ। ਆਪਾਂ ਦੁਕਾਨ ਤੇ ਜਾਣੇ ਮਗਰੋਂ ਚੀਜ਼ ਪਹਿਲਾਂ ਘਰੇ ਆ ਜਾਂਦੀ ਆ, ਉਹ ਤਾਂ ਹੋ ਜਾਂਦਾ ਆਪਣੇ ਵਰਗਿਆਂ ਨੂੰ ਚਾਅ, ਤੇ ਜਦੋਂ ਕਿਸ਼ਤਾਂ ਭਰਨੀਆਂ ਪੈਂਦੀਆਂ ਪਤਾ ਉਦੋਂ ਲੱਗਦਾ, ਧੂਸ ਵੱਲ ਨਿਕਲ ਜਾਂਦੇ ਆ।
ਹਾਂ।
ਜੇ 30,000 ਦੀ ਚੀਜ਼ ਆ ਤਾਂ 40 ਦੀ ਲਾ ਦਿੰਦੇ ਆ, ਆਪਾਂ ਨੂੰ ਗੱਲਾਂ ਚੱਲ ਜਾ ਕੇ ਤੇ ਪਤਾ ਹੀ ਨਹੀਂ ਲੱਗਦਾ। 40 ਦੀ ਆ ਤਾਂ 50 ਦੀ ਲਾ ਦਿੰਦੇ ਆ।
ਨਹੀਂ ਭੈਣੇ, ਤੂੰ ਮੈਨੂੰ ਗੱਲਾਂ ਨਾ ਸੁਣਾ, ਜੇ ਪੈਸੇ ਦੇਣੇ ਆ ਤਾਂ ਦੇ ਦੇ, ਨਹੀਂ ਦੇਖ ਜਵਾਬ ਦੇ ਦਿਓ। ਤੁਸੀਂ ਸਭ ਕੁਝ ਹੁੰਦੇ ਹੋਏ ਕਿੱਲੋ ਪੱਕਾ ਸਿਉਣਾ ਰੱਖੀ ਬੈਠੂਗਾ ਕੋਲੇ ਤੇ ਜਵਾਬ ਮੈਨੂੰ ਚੀਜ਼ ਨੂੰ ਦੇਈ ਜਾਂਦੇ ਹੋ।
ਲੈ
ਪਹਿਲਾਂ ਹੀ ਕੀੜੇ ਪਾਉਣ ਲੱਗ ਗਈਆਂ ਤੁਸੀਂ ਤਾਂ।
ਨੀ ਮੇਰੀ ਗੱਲ ਸੁਣ, ਪੈਸੇ ਤਾਂ ਹੈਗੇ ਸੀ, ਤੇ ਪਰ ਨਾ ਅਸੀਂ ਪਸ਼ੂਆਂ ਦੀ ਲਿਆਂਦੀ ਭੈਣੇ ਫੀਡ, ਫੀਡ ਵਾਲਾ ਕਹਿੰਦਾ ਵੀ ਅੱਗੇ ਭਾਈ ਦੋ ਕਿਸ਼ਤਾਂ ਤੁਸੀਂ ਉਧਾਰ ਚੜਾਈ ਬੈਠੇ ਹੋ, ਸਾਰਾ ਲਾਹੋ ਉਧਰ ਦੇ ਤੇ ਪੈਸੇ।
ਨੀ ਭੈਣੇ। ਹਾਂ
ਨਹੀਂ 1000 ਰੁਪਏ ਦਾ ਕੀ ਸੀ? 1000 ਰੁਪਈਆ ਕਿਹੜਾ ਕੋਈ ਬਾਹਲਾ, 1000 ਰੁਪਈਆ ਤਾਂ
ਉਹੀ ਤਾਂ ਗੱਲ ਆ।
ਦੇਖ ਹੈਗਾ ਤਾਂ ਸਭ ਕੁਛ ਆ ਹਰਪ੍ਰੀਤ, ਪਰ ਸੋਨੂੰ ਤਾਂ ਨਾ ਪਹਿਲਾਂ ਹੀ ਜਵਾਬ ਦੇਣ ਦੀ ਆਦਤ ਪੈ ਗਈ।
ਤੁਰੀ ਜਾਂਦੀ ਬੁੜੀ ਲਾ ਲੈ।
ਤੁਸੀਂ ਤਾਂ ਇਹ ਵੀ ਨਹੀਂ ਸੋਚਦੀਆਂ ਵੀ ਬੰਦਾ ਏਡੀ ਦੂਰ ਚੱਲ ਕੇ ਆਇਆਗਾ, ਸਰੀਕੇ ਕਬੀਲੇ ਦੀ ਹੈਗੀ ਆ ਸਾਡੇ ਦੀ, ਵੀ ਕਾਹਨੂੰ ਅਸੀਂ ਜਵਾਬ ਦੇਈਏ।
ਨਹੀਂ ਮੇਰੀ ਗੱਲ ਸੁਣ ਸ਼ਿੰਦਰੇ, ਤੂੰ ਇਹੋ ਜੀ ਗੱਲ ਨਾ ਸਾਡੇ ਨਾਲ ਕਰਿਆ ਕਰ। ਜੇ ਚਾਹ ਪਾਣੀ ਪੀਣਾ ਤਾਂ ਭੈਣੇ ਦੱਸ, ਤੈਨੂੰ ਚਾਹ ਬਣਾ ਕੇ ਲਿਆ ਕੇ ਦੇਵਾਂ। ਤੇ ਪਰ ਆਏ ਜੇ ਨਾ ਭਾਈ ਤੂੰ ਟੁੱਟ ਕੇ ਜੇ ਨਾ ਬੈਠ। ਤੇ 1000 ਰੁਪਈਆ ਕੋਈ ਬਾਹਲੀ ਵੱਡੀ ਰਕਮ ਨਹੀਂ, ਜੇ ਸਾਡੇ ਕੋਲੇ ਹੁੰਦਾ ਤਾਂ ਮੈਂ ਤੈਨੂੰ 1000 ਕੀ 2000 ਰੁਪਈਆ ਦੇ ਦਿੰਦੀ।
ਨਹੀਂ 1000 ਤਾਂ ਤੁਸੀਂ ਦੇ ਨਹੀਂ ਸਕਦੀਆਂ, 2000 ਕਿੱਥੋਂ ਦੇ ਦਿਓਗੀਆਂ? ਐਵੇਂ ਸਫਾਈਆਂ ਮਾਰ ਦੂੰਗਾ। ਮੈਨੂੰ ਤਾਂ ਚਾਹ ਦੀ ਵੀ ਨਹੀਂ ਲੋੜ ਸੋਡੀ ਦੀ ਭੈਣੇ।
ਨਹੀਂ ਸਾਡੇ ਬਰੋਬਰ ਦੀ ਸਰੀਕਣੀ ਆ, ਅਸੀਂ ਤੈਨੂੰ ਜਵਾਬ ਦਿੰਦੀਆਂ ਸੋਹਣੀਆਂ ਲੱਗਦੀਆਂ? ਜੇ ਸਾਡੇ ਕੋਲੇ ਕੁਛ ਹੈ ਨਹੀਂ ਤਾਈਓ ਤੈਨੂੰ ਕਹੀ ਜਾਂਦੀਆਂ।
ਨਹੀਂ ਜਵਾਬ ਦੇ ਤਾਂ ਦਿੱਤਾ, ਹੁਣ ਏਦੋਂ ਉੱਤੇ ਜਵਾਬ ਕੀ ਦੇਵਾਂਗਾ, ਮੈਨੂੰ ਐ ਤਾਂ ਦੱਸ ਦੇ।
ਭੈਣੇ ਮੇਰੀ ਗੱਲ ਸੁਣ, ਤੂੰ ਇੰਨਾ ਕਾਹਤੋਂ ਗੁੱਸਾ ਕਰਦੀ ਹੁੰਨੀ ਆ? ਦੇਖ ਮੈਂ ਤਾਂ ਤੈਨੂੰ ਤਾਂ ਨਹੀਂ ਬਾਲਾ।
ਗੁੱਸਾ ਨਾ ਕਰਾਂ, ਇੱਕ ਤਾਂ ਉਹ ਬਾਹਰ 'ਚ ਖੜੇ ਹੈਗੇ, ਉੱਤੋਂ ਮੈਂ ਏਡੀ ਦੂਰ ਰੱਖੇ ਤੋਂ ਚੱਲ ਕੇ ਆਈ ਹੈਗੀ।
ਹਾਂ
ਹੈ ਚੱਲ ਭੈਣੇ ਮੈਂ ਤਾਂ ਜਾਣੀ ਹੈਗੀ, ਮੈਨੂੰ ਤਾਂ ਪਤਾ ਨਹੀਂਗਾ, ਤੁਸੀਂ ਤਾਂ ਜਵਾਬ ਦੇਤਾ, ਇਦੋਂ ਮੁੜ ਕੇ ਤੁਹਾਡੇ ਘਰੇ ਵੀ ਨਹੀਂ ਆਉਂਦੇ।
ਲੈ ਭੈਣ ਤਾਂ ਗੁੱਸੇ ਹੋ ਕੇ ਉਤਰ ਗਈ ਆ ਹੁਣ।
ਤੂੰ ਉਹਦੇ ਗੁੱਸੇ ਤੋਂ ਕੀ ਲੈਣਾ? ਮੇਰੀ ਗੱਲ ਸੁਣ, ਉਹਦੀ ਤਾਂ ਨਜ਼ਰ ਬਾਹਲੀ ਲੱਗਦੀ ਐ। ਅੱਗੇ ਤੈਨੂੰ ਨਹੀਂ ਨਜ਼ਰ ਲਾਈ ਜਦੋਂ ਨਵੀਂ ਨਵੀਂ ਵਿਆਹੀ ਆਈ ਐ ਤੂੰ?
ਐਂ ਤਾਂ ਮੈਨੂੰ ਪਤਾ ਕਿੰਨਾ ਚਿਰ ਮੈਂ ਮੰਜੇ 'ਚ ਪਈ ਰਹੀ ਆ ਬਿਮਾਰ ਹੋ ਕੇ। ਚੱਲ ਕੋਈ ਨਹੀਂ, ਐਵੇਂ ਨਾ ਵਹਿਮ ਕਰਿਆ ਕਰ।
ਵਹਿਮ ਕਾਹਦਾ, ਮੈਂ ਤਾਂ ਉਹਦੇ ਪੈਰ ਦੀ ਮਿੱਟੀ ਚੱਕ ਕੇ ਲਿਆਉਣੀ ਆ, ਹੁਣ ਤਾਂ ਸਮਾਂ ਦੀ ਪੈੜਾਂ ਦਾ ਪਤਾ ਲੱਗਦਾ। ਤੂੰ ਕੋਈ ਨਾ, ਅੱਗੇ ਤੂੰ ਰੋਜ਼ ਦੀ ਬਿਮਾਰ ਰਹਿੰਦੀ ਐ, ਤੇਰੇ ਪੈਸੇ ਲੱਗਣ ਨੂੰ ਥਾਂ ਹੋ ਗਿਆ, ਹੁਣ ਪਤਾ ਨਹੀਂ ਕਿੱਡਾ ਕੁ ਹੋਊਗਾ।
ਨੀ ਭੈਣੇ ਛੱਡ ਪਰੇ, ਕਾਹਦੇ ਵਾਸਤੇ? ਲੈ, ਮੈਂ ਤੇ ਚੂੜੀਆਂ ਕਾਂਟੇ ਤੇ ਦੇਖ ਲਾ ਪੂਰਾ, ਕਿਤੇ ਦਿਖਾਉਂਦੇ ਦਿਖਾਉਂਦੇ ਸ਼ਿੰਦਰ ਨੇ ਨਾ ਹੱਥ ਫੇਰਤਾ ਹੋਵੇ। ਚੱਲ ਮੈਂ ਵੀ ਅੰਦਰ ਜਾ ਕੇ ਸਾਂਭ ਕੇ ਆਉਣੀ ਆ ਟੂਮਾ, ਸਿਉਣਾ ਕਿਹੜਾ ਰੋਜ਼ ਰੋਜ਼ ਬਣਦਾ। ਨਾਲੇ ਉਹ ਤਾਂ ਸੱਚ ਹੀ ਨਹੀਂ ਮੰਨਦੀ ਸੀ, ਕਹਿੰਦੀ ਆਲਟੀਵੇਸ਼ਨ ਕਾਹਨੂੰ ਆ, ਸਿਉਣਾ ਹੈਗਾ ਨਿਰਾ ਪੂਰਾ।
ਲੈ, ਮੇਰੇ ਪਿਓ ਦੀਆਂ ਰੰਨਾਂ ਨੇ ਜਵਾਬ ਹੀ ਦੇਤਾ, ਸਭ ਕੁਝ ਹੁੰਦੇ ਸੁੰਦੇ ਵੀ ਜਵਾਬ ਦੇ ਦਿੰਦੀਆਂ ਚੀਜ਼ ਨੂੰ। ਹੈ ਆਈ ਨੀ। ਹੁਣ ਤੂੰ ਮੇਰੇ ਮਗਰ ਕੀ ਕਰਨ ਆ ਗਈ ਨੀ?
ਨਹੀਂ ਮੈਂ ਤਾਂ ਕਾਹਨੂੰ ਤੇਰੇ ਮਗਰ ਆਈ ਐ, ਮੈਂ ਤਾਂ ਨਾ ਗੇਟ ਭੇੜਨ ਆਈ ਐ, ਰੋਟੀ ਖਾਣ ਲੱਗਦੀਆਂ ਸੀ ਅਸੀਂ। ਮੈਂ ਕਿਹਾ ਤੈਨੂੰ ਪਤਾ ਹੀ ਐ ਆਪਣੀ ਗਾਂ ਸੂਈ ਐ ਨਵੀਂ, ਤੇ ਕੁੱਤੇ ਬਿੱਲੇ ਨਾ ਆਉਂਦੇ ਹੀ ਰਹਿੰਦੇ ਐ। ਤੇ ਮੈਨੂੰ ਆਏ ਆ ਉਹਦਾ ਕਟਰੂ ਆ ਬਛਰੂ ਹੈਗਾ ਛੋਟਾ, ਤੇ ਬਛਰੂ ਨੂੰ ਨਾ ਦੂਜੇ ਹੱਡਾ ਰੋੜੀ 'ਚ ਜਿਹੜੇ ਕੁੱਤੇ ਜਾਂਦੇ ਆ ਉਹ ਗਿੱਜ ਗਏ ਇੱਥੇ।
ਨਹੀਂ ਭੈਣੇ ਮੈਂ ਸਭ ਜਾਣਦੀ ਆਂ ਚਲਾਕੀਆਂ, ਕਾਹਨੂੰ ਕੁੱਤੇ ਗਿੱਜੇ ਆ ਹੈਂ, ਜਿਹੜੀਆਂ ਚਲਾਕੀਆਂ ਤੁਸੀਂ ਕਰਦੀਆਂ ਨਾ ਮੈਨੂੰ ਸਭ ਪਤਾ ਹੈਗਾ।
ਨੀ ਕੀ ਚਲਾਕੀਆਂ ਕਰਦੀਆਂ ਸ਼ਿੰਦਰੇ?
ਹਾਂ
ਲੈ ਤੂੰ ਮੇਰੀ ਗੱਲ ਸੁਣ, ਤੈਨੂੰ 1000 ਰੁਪਈਆ ਨਹੀਂ ਦਿੱਤਾ, ਤੂੰ ਤਾਂ ਰੁੱਖਾ ਹੀ ਰੁੱਖਾ ਬੋਲੀ ਜਾਨੀ ਐ।
ਨਹੀਂ ਗੱਲ 1000 ਰੁਪਏ ਦੀ ਨਹੀਂ, ਮੈਨੂੰ ਵੀ ਪਤਾ ਵੀ ਤੂੰ ਕੀ ਕਰਨ ਆਈ ਆ ਮੇਰੇ ਮਗਰ। ਮੈਨੂੰ ਨਹੀਂ ਪਤਾ ਵੀ ਮੇਰੇ ਪੈਰ ਦੀ ਮਿੱਟੀ ਚੱਕਣ ਆਈ ਹੈਗੀ। ਜਿੰਨੇ ਵਾਰੀ ਮੈਂ ਤੁਹਾਡੇ ਘਰੇ ਆਈ ਹੈਗੀ, ਓਨੇ ਵਾਰੀ ਤੁਸੀਂ ਪੈਰ ਦੀ ਮਿੱਟੀ ਚੱਕੀ ਆ ਮੇਰੇ ਦੀ।
ਨੀ ਕਿਹੜੀ ਕਹਿੰਦੀ ਐ ਤੈਨੂੰ ਇਹੋ ਜੀ?
ਨਹੀਂ ਮੈਂ ਸਭ ਜਾਣਦੀ ਆ ਚਲਾਕੀਆਂ ਹਰਪ੍ਰੀਤ, ਰਹਿਣ ਦੇ, ਰਹਿਣ ਦੇ ਮੇਰੇ ਕੋਲੇ।
ਨੀ ਮੇਰੀ ਗੱਲ ਸੁਣ,
ਪਰ ਜਿਹੜੀਆਂ ਗੱਲਾਂ ਤੁਸੀਂ ਸੋਚਦੀਆਂ ਇਹੋ ਜਿਹੀਆਂ ਤਾਂ ਮੇਰੇ ਦਿਲ ਦਿਮਾਗ 'ਚ ਵੀ ਨਹੀਂ, ਮੈਂ ਹੀ ਨਹੀਂ ਕਿਸੇ ਤੇ ਮਾੜਾ ਕਰਦੀਗੀ।
ਨੀ ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਸਾਡੇ ਤੇ ਮਾੜਾ ਕਰਦੀ ਐ? ਮੇਰੀ ਗੱਲ ਸੁਣ, ਅਗਲਾ ਨਾ ਫਰਕ ਪਵਾਉਣ ਲੱਗਿਆ ਮਾੜੀ ਜੀ ਸ਼ੁਰਲੀ ਛੱਡ ਦਿੰਦਾ ਹੁੰਦਾ, ਤੈਨੂੰ ਕਿਸੇ ਨੇ ਐਵੇਂ ਹੀ ਕਹਿਤਾ ਹੋਊ।
ਮੈਨੂੰ ਕਿਸੇ ਨੇ ਸ਼ੁਰਲੀ ਨਹੀਂ ਛੱਡੀਗੀ। ਚੱਲ ਠੀਕ ਆ, ਭੇੜ ਲਾ ਬਾਹਰ, ਮੈਂ ਤਾਂ ਜਾਨੀ ਹੈਗੀ।
ਲੈ, ਇੱਥੇ ਜੇ ਖੜੀ ਝਾਕਦੀ ਤਾਂ ਨਹੀਂ, ਐ ਝਾਕੀ ਜਾਂਦੀ ਆ।
ਲੈ, ਮੇਰੇ ਪਿਓ ਦੀ ਰੰਨ ਮੇਰੇ ਨਾਲ ਹੁਸ਼ਿਆਰੀਆਂ ਖੇਡਦੀ ਐ, ਚੱਕੀ ਤਾਂ ਮੇਰੇ ਪੈਰ ਦੀ ਮਿੱਟੀ ਹੈਗੀ। ਮੈਨੂੰ ਕਹਿੰਦੀਆਂ ਅਸੀਂ ਤਾਂ ਉਹੀ ਉਹ ਕਰਦੀਆਂ ਗੀਆਂ। ਚੱਲ ਕੋਈ ਨਾ ਸਿੰਦਰੇ, ਹਜੇ ਤੱਕ ਤਾਂ ਤੂੰ ਇਹਨਾਂ ਦਾ ਮਾੜਾ ਕੀਤਾ ਨਹੀਂ, ਜਿੱਦੇ ਮੈਂ ਕਰਨ ਤੇ ਆ ਗਈ ਨਾ, ਇਹ ਤਾਂ ਚੀਕਾਂ ਮਾਰ ਮਾਰ ਰੋਣਗੀਆਂ। ਹੈਂ, ਕੋਈ ਨਾ, ਇਹੋ ਜੀ ਸੁਣ ਛੱਡੂ, ਯਾਦ ਹੀ ਰੱਖਣਗੀਆਂ ਮੈਨੂੰ। ਚੱਲ ਪਹਿਲਾਂ ਕਿਸ਼ਤ ਦਾ ਇੰਤਜ਼ਾਮ ਕਰਾਂ, ਇਹਨਾਂ ਨੇ ਤਾਂ ਜਿਹੜਾ ਕੁਛ ਕਰਨਾ ਸੀ ਕਰ ਲਿਆ, ਚੱਕੀ ਜਾਣ ਦੇ ਮਿੱਟੀ, ਮੇਰਾ ਕੀ ਲੈ ਲੈਣਗੀਆਂ। ਮਾੜੀਆਂ ਸੋਚ ਦੇ ਮਾੜੇ ਨਤੀਜੇ ਹੁੰਦੇ ਆ। ਮੈਂ ਤਾਂ ਆਪਦਾ ਕਿਸ਼ਤ ਦਾ ਇੰਤਜ਼ਾਮ ਕਰਦੀ ਆ ਤੇ ਫੇਰ ਹੀ ਦੇਖੂੰ ਇਹਨਾਂ ਨੂੰ ਤਾਂ ਹੁਣ।
ਮੀਤ,
ਹਾਂ ਭੈਣੇ, ਮੈਂ ਤਾਂ ਪਾ ਲਿਆ ਇਹਦੇ ਵਿੱਚ ਰੋਟੀ ਚਟਨੀ ਸਾਰਾ ਕੁਝ ਪਾ ਲਿਆ।
ਮੇਰੀ ਗੱਲ ਸੁਣ, ਸਾਰੀਆਂ ਹੀ ਰੋਟੀਆਂ ਚੱਕ ਲਾ, ਬੰਟੂ ਵੀ ਫਿਰ ਉਧਰੋਂ ਸਿੱਧਾ ਖੇਤ ਹੀ ਜਾਊਗਾ।
ਹਾਂ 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 ਭੈਣੇ, ਮੈਨੂੰ ਪਤਾ ਸੀਗਾ, ਤਾਂ ਹੀ ਮੈਂ ਰੋਟੀਆਂ ਉਹਦੀਆਂ ਵੀ ਚੱਕ ਲਈਆਂ।
ਤੇ ਚਾਹ ਮੈਂ ਦੋਨਾਂ ਦੀ ਪਾ ਲਈ, ਦੋਨਾਂ ਭਰਾਵਾਂ ਦੀ, ਤੇ ਮੈਂ ਬਾਟੀਆਂ ਚੱਕ ਲਿਆਉਣੀ ਐ।
ਅੱਛਾ। ਚੱਲ ਆ ਚੱਲੀਏ ਫਿਰ ਖੇਤ, ਭੁੱਖੇ ਹੋਣਗੇ ਉਹ ਵੀ, ਡੀਕੀ ਜਾਂਦੇ ਹੋਣੇ।
ਚਲੋ ਹੋਰ
ਚੱਕ ਲਿਆ ਵਾਟੀਆਂ ਫਿਰ, ਆ ਜਾ, ਇਕੱਠੀਆਂ ਹੀ ਤੁਰ ਜਾਂਦੀਆਂ।
ਚੱਲ
ਹੋਰ ਆ ਜਾ।
ਚੱਲ ਮੀਤ,
ਹਾਂ ਹਾਂ ਭੈਣੇ ਆ ਜਾ।
ਖੜ ਜਾ, ਮੈਨੂੰ ਇੱਕ ਕੰਮ ਕਰ ਦੇਣ ਦੇ।
ਹੁਣ ਕੀ ਕੰਮ ਰਹਿ ਗਿਆ ਤੇਰਾ?
ਨਹੀਂ ਤੈਨੂੰ ਨਹੀਂ ਪਤਾ,
ਆਹ ਕੀ ਕਰੀ ਜਾਨੀ ਹੈ ਤੂੰ?
ਨਹੀਂ ਇਹ ਨਾ ਤੈਨੂੰ ਪਤਾ ਨਹੀਂ, ਇਹ ਆਪਾਂ ਨੂੰ ਆਉਣ ਲੱਗੀਆਂ ਨੂੰ ਪਤਾ ਲੱਗ ਜੂ ਵੀ ਕਿਹੜਾ ਆਇਆ ਇੱਥੇ, ਪੈੜਾਂ ਉਵੇਂ ਛਪ ਜਾਣਗੀਆਂ।
ਹਾਂ।
ਇਹ ਸਾਫ਼ ਕੀਤਾ ਮੈਂ ਥਾਂ।
ਚੱਲ ਕੋਈ ਨੀ ਭੈਣੇ, ਤੂੰ ਵੀ ਨਾ ਬਾਹਲੇ ਜ਼ਿਆਦਾ ਵਹਿਮ ਕਰਦੀ ਹੈਗੀ। ਤੇ ਜਿੰਦੇ ਗਾਹਾਂ ਤਾਂ ਲਾਤੇ ਸੀ, ਇੱਥੇ ਨੀ ਲਾਉਣਾ ਸੀ?
ਇੱਥੇ ਜਿੰਦਾ ਲਾਉਣ ਨੂੰ ਕੀ ਹੈ, ਬਾਪੂ ਮੰਡੀ ਗਿਆ ਹੋਇਆ, ਆਪਣੇ ਪਿੱਛੋਂ ਜੇ ਬਾਪੂ ਆ ਗਿਆ, ਨਾਲੇ ਬਾਪੂ ਦਾ ਪਤਾ ਹੀ ਹੈ ਕਿਹੋ ਜਿਹਾ ਸੁਭਾਅ ਹੈ।
ਗੱਲ ਤਾਂ ਤੇਰੀ ਵੀ ਸਹੀ ਹੈ, ਫਿਰ ਬਾਪੂ ਨੇ ਬੜਬੜ ਕਰੀ ਜਾਣਾ ਹਨਾ। ਚੱਲ ਆ ਜਾ, ਉਹ ਵੀ ਭੁੱਖੇ ਬੈਠੇ ਆ ਹੁਣ ਇੱਥੇ, ਤੇਰੇ ਵਹਿਮਾਂ 'ਚ ਹੀ ਰਹਿ ਜਾਂਗੀਆਂ ਆਪਾਂ ਤਾਂ।
ਚੱਲ ਆ ਜਾ, ਵੀ ਜਿਹੜਾ ਵਹਿਮ ਮੈਂ ਕਰਦੀ ਆ ਉਹ ਤਾਂ ਕਰਦੀ ਆ, ਆ ਜਾ।
ਚੱਲ ਆ ਜਾ। ਹਾਂ,
ਆਪਣੇ ਜਵਾਕ ਜੇ ਤੁਰੇ ਆਉਂਦੇ ਆ।
ਐਂ ਫਿਰਦੇ ਰਹਿੰਦੇ ਆ ਸਾਰਾ ਦਿਨ।
ਮੇਰੀ ਗੱਲ ਸੁਣੋ ਪੁੱਤ, ਘਰ ਦਾ ਨਾ ਖਿਆਲ ਰੱਖਿਓ, ਕੌਣ ਆਉਂਦਾ ਕੌਣ ਜਾਂਦਾ ਸਾਨੂੰ ਦੱਸ ਦਿਓ।
ਤੁਸੀਂ ਕਿੱਥੇ ਜਾਂਦੇ ਹੋ?
ਅਸੀਂ ਤਾਂ ਖੇਤ ਜਾਂਦੇ ਆ, ਤੇਰੇ ਡੈਡੀ ਦੀ ਤੇ ਚਾਚੂ ਦੀ ਰੋਟੀ ਫੜਾਉਣ, ਨਾਲੇ ਚਾਹ ਪਿਆ ਕੇ ਆਉਂਦੇ ਆ ਉਹਨਾਂ ਨੂੰ। ਪਤੰਗ ਡਾਉਣ ਤਾਂ ਕੋਠੇ ਤੇ ਨਾ ਚੜ ਜਿਓ। ਗੈਰੀ ਸੁਣਦਾ?
ਆਗੂ ਧਿਆਨ ਰੱਖੀ ਇਹਦਾ, ਛੋਟਾ ਇਹ ਤੇਥੋਂ ਚੰਗਾ, ਕਿਤੇ ਇਹ ਮਰਜ਼ੀਆਂ ਕਰੀ ਜਾਵੇ ਤੇ ਤੂੰ ਇਹਨੂੰ ਕਰਨ ਦੇ ਦੇ। ਮੈਨੂੰ ਤਾਂ ਨਾ ਬੜਾ ਹੀ ਡਰ ਲੱਗਦਾ ਪਤੰਗਾਂ ਜਿਹਾਂ ਤੋਂ ਤਾਂ ਭੈਣੇ।
ਡਰ ਤਾਂ ਲੱਗਣਾ ਹੀ ਐ, ਐਡਾ ਪਤੰਗ ਚੱਕੀ ਫਿਰਦੇ ਆ, ਰੋਜ਼ ਹੀ ਲੈ ਜਾਂਦੇ ਆ 10 ਰੁਪਏ, ਕਿਤੇ 20 ਲੈ ਗਏ, ਰੋਜ਼ ਦੀ ਰੋਜ਼ ਪਤੰਗ ਡਾਈ।
ਭੈਣੇ ਗੱਲ ਰੁਪਈਆਂ ਦੀ ਨਹੀਂ, ਗੱਲ ਤਾਂ ਇੱਕ ਤੂੰ ਖਬਰ ਜੀ ਸੁਣੀ ਸੀ, ਜਵਾਕ ਕਹਿੰਦੇ ਕਰੰਟ ਨਾਲ ਲੱਗ ਗਿਆ। ਮੈਨੂੰ ਤਾਂ ਨਾ ਤਾਰਾਂ ਦੇਖ ਕੇ ਹੀ ਡਰ ਲੱਗਦਾ ਰਹਿੰਦਾ ਵੀ ਕਿਤੇ ਮੇਰਾ ਮੁੰਡਾ ਨਾ ਲੱਗ ਜੇ। 8 ਸਾਲ ਦਾ ਹੀ ਹੈ ਮੇਰਾ ਮੁੰਡਾ ਵੀ, ਉਹ ਵੀ ਜਵਾਕ ਐਡਾ ਕੁ ਸੀ।
ਨਹੀਂ ਆਪਣੇ ਇੱਥੇ ਕਿਹੜੀਆਂ ਤਾਰਾਂ, ਉੱਥੇ ਸ਼ਹਿਰਾਂ 'ਚ ਤਾਰਾਂ ਹੁੰਦੀਆਂ, ਪਿੰਡਾਂ 'ਚ ਇੰਨੀਆਂ ਤਾਰਾਂ ਕਿੱਥੇ ਹੁੰਦੀਆਂ ਮੀਤ?
ਫੇਰ ਵੀ ਭੈਣੇ ਡਰ ਤਾਂ ਡਰ ਹੀ ਹੈ ਜਿਹਦੇ ਕੱਲਾ ਕੱਲਾ ਹੋਵੇ। ਹੁਣ ਸੁੱਖ ਨਾਲ ਤੇਰੇ ਵੀ ਕੱਲਾ ਕੱਲਾ ਇੱਕ ਜਵਾਕ ਮਸਾਂ, ਤੇ ਮੇਰੇ ਵੀ ਕੱਲਾ ਗਾ, ਅੱਗੇ ਨੀ ਪਿੱਛੇ ਨੀ ਮੇਰੇ ਤਾਂ। ਚੱਲ ਤੇਰੇ ਕੁੜੀ ਵੀ ਹੈਗੀ ਆ।
ਨਹੀਂ ਇਹੋ ਜਿਹੀਆਂ ਚੀਜ਼ਾਂ ਤੋਂ ਨਾ ਡਰਿਆ ਕਰ, ਜਿਹੜੀ ਚੀਜ਼ ਦਾ ਡਰ ਹੈਗਾ ਨਾ ਤੈਨੂੰ ਨਹੀਂ ਪਤਾ ਮੇਰੇ ਮਨ 'ਚ ਡਰ ਜਿਹੜਾ ਹੈਗਾ। ਆ ਜਾ ਤੁਰੀ ਚੱਲ।
ਆ ਜਾਓ ਜੀ, ਰੋਟੀ ਖਾ ਲਓ।
ਭੈਣੇ ਬਾਈ ਤਾਂ ਫਿਰਦਾ, ਬੰਟੂ ਨਹੀਂ ਦਿੰਦਾ ਕਿਤੇ।
ਭੁੱਖ ਲੱਗੀ ਪਈ ਐ, ਰੋਟੀ ਤਾਂ ਖਾਣੀ ਹੈ।
ਤੂੰ ਇੱਥੇ ਹੀ ਬਹਿ ਜਾ, ਆ ਜਾ।
ਚੱਲ।
ਓਹੋ, ਉਰੇ ਹੀ ਖੜ ਜਾ, ਕਹਾਂ ਤਾਂ ਰਮਿਆ ਹੋਇਆ, ਇੱਥੇ ਹੀ ਬਹਿ ਜਾ। ਹੂੰ।
ਨਾ ਮੈਂ ਤੁਹਾਨੂੰ ਆਏਂ ਕਹਿੰਦੀ ਸੀ, ਫਿਰ ਤੁਸੀਂ ਮੈਨੂੰ ਆਖੋਗੇ ਵੀ ਖੇਤ ਆ ਕੇ ਵੀ ਲਗੋਚਾਂ ਜੀਆਂ ਕਰਨੋਂ ਨਹੀਂ ਹਟਦੀ, ਤਾਂ ਆਹ ਕਣਕ ਦਾ ਵੀ ਕੀ ਇਹਨਾਂ ਦੀ ਹੈਗੀ ਆ ਹਰੀ ਕਚਾਰ, ਤੇ ਆਪਣੀ ਕਣਕ 'ਚ ਤਾਂ ਗੁੱਲੀ ਡੰਡਾ ਵਾਲਾ।
ਹਾਂ। ਉਹ ਗੁੱਲੀ ਡੰਡਾ ਹੀ ਹੁੰਦਾ ਹੁੰਦਾ ਕਣਕਾਂ ਹੀ, ਫਿਰ ਕਿੱਡੀ ਗੱਲ ਹੈ, ਦਵਾਈ ਮਾਰ ਤੇ ਮਰ ਜੂ ਉਹ।
ਨਾ ਭਾਈ, ਉਹ ਕਿੱਥੇ ਤਾਂ ਆਹ ਕਣਕ ਤੇ ਉਹ ਕਣਕ ਕਿਵੇਂ ਰਲੂਗੀ ਉਹਦੇ ਨਾਲ?
ਤੂੰ ਤਾਂ ਨਾ ਐਵੇਂ ਨਾ ਮਰੀ ਚੱਲਿਆ ਕਰ। ਇੱਕ ਤੇ ਕਿਹੜਾ ਖਿੱਲਣ ਦੀ ਧਰਤੀ ਹੈ ਵੀ ਉਹ ਦੂਜੀ ਬਾਜੇ ਦੀ ਧਰਤੀ ਹੈ ਵੀ ਐਵੇਂ ਫਰਕ ਹੈ ਕੋਈ? ਮਰੀ ਨੇ ਇੱਕੋ ਹੀ।
ਚੰਗਾ ਉਹਨੂੰ ਛੋਟੇ ਨੂੰ ਬੋਲ ਮਾਰਦੇ, ਕਿੱਥੇ ਆ?
ਉਹ ਫਿਰਦਾ ਤਾਂ ਉੱਧਰ।
ਬੋਲ ਮਾਰਦੇ ਉਹਨੂੰ ਬੰਟੂ ਨੂੰ, ਆ ਕੇ ਰੋਟੀ ਖਾ ਲੂਗਾ।
ਮਾਰ ਦਿੰਦਾ।
ਹੋਰ।
ਕੋਈ ਨਾ ਮਾਰ ਦਿੰਦੇ। ਉਹ ਗੇੜਾ ਮਾਰੀ ਜਾਂਦਾ ਸੀ ਉਧਰ, ਸਬਜ਼ੀ ਦੇਖੀ ਜਾਂਦਾ, ਆ ਜਾਂਦਾ।
ਲੈ ਮੀਤ, ਮੇਰੀ ਤਾਂ ਨਾ ਇੱਥੇ ਵੀ ਨੀ ਗੱਲ ਇਹਨਾਂ ਨੇ ਸੁਣੀ, ਇਹਨਾਂ ਨੂੰ ਤਾਂ ਐ ਹੋ ਜਾਂਦਾ ਵੀ ਇਹ ਵਹਿਮ ਕਰਦੀ ਆ। ਵਹਿਮ ਕਾਹਨੂੰ ਭਾਈ, ਉਹ ਤਾਂ ਵੇਖ ਬੱਲੀਆਂ ਕੱਢਦੀ ਆਉਂਦੀ ਆ ਤੇ ਆਪਣੀ ਕਣਕ 'ਚ ਗੁੱਲੀ ਡੰਡੇ ਹੀ ਗੁੱਲੀ ਡੰਡਾ ਦਿਸੀ ਜਾਂਦਾ।
ਹੁਣ
ਉਹ ਕੋਈ ਫਿਰ ਮੇਰਾ ਜੀ ਕਰਦਾ ਤੇ ਹੁਣ ਜਿਹੜੀ ਧਰਤੀ 'ਚ ਚੀਜ਼ ਨਿਕਲੀ ਹੁਣ ਉਹਦੇ ਕਿਸੇ ਦੇ ਕੀ ਸਾਰੇ ਹੈ?
ਭੈਣੇ ਹਾਂ ਉਹੀ ਤਾਂ ਗੱਲ ਆ।
ਸਾਰਾ ਦਿਨ ਪੁੱਠੀਆਂ ਗੱਲਾਂ, ਪੁੱਠੀਆਂ ਗੱਲ, ਹਰੇਕ ਗੱਲ ਤੇ ਪੁੱਠੀ ਲੈ ਕੇ ਜਾਊਗੀ। ਹੁਣ ਗੁੱਲੀ ਡੰਡਾ ਹੋ ਕਣਕ ਜੇ ਇਹਦੀ ਪਹਿਲੇ ਦਵਾਈ ਮਾਰਤੀ, ਇਹ ਚ ਹੁਣ ਮਾਰੀ ਹੋਈ ਆ, ਮਰ ਜੂ ਹੌਲੀ ਹੌਲੀ।
ਫਿਰ ਮੈਂ ਤੈਨੂੰ ਐਂ ਕਹਿੰਦੀ ਆ ਵੀ ਕਾਸੇ ਚੀਜ਼ ਦੀ ਘਾਟ ਹੋਊਗੀ, ਅਗਲੇ ਨੇ ਤਾਂ ਪਹਿਲੀ ਘਾਟ ਪੂਰੀ ਕਰ ਲਈ ਆ।
ਓਏ ਗੇਤੀ ਕਣਕ ਹੈ, ਪਛੇਤੀ ਹੈ ਜੇ ਤੈਨੂੰ ਇਹੀ ਨਹੀਂ ਪਤਾ। ਸਾਰਾ ਦਿਨ ਇਹਦਾ ਮਾਰ ਤੇ ਵਹਿਮਾਂ ਨੇ ਯਾਰ, ਸਾਰਾ ਦਿਨ ਕਿਤੇ ਵਗ ਜਾ, ਹਰੇਕ ਗੱਲ ਚ ਨੁਕਸ ਕੱਢਦੀ ਆ। ਓ ਬੰਟੂ, ਓਏ ਆਇਆ, ਝੁਲਸਲਾ ਦੋ ਰੋਟੀਆਂ, ਭੁੱਖ ਲੱਗੀ ਪਈ ਆ ਤੇਰੇ ਫਿਰਦਿਆਂ, ਫੜਾ ਰੋਟੀ ਜਰਾ।
ਕੋਈ ਨੀ ਬਾਈ, ਖਾ ਲਓ ਰੋਟੀ ਤਾਂ। ਮੈਨੂੰ ਵੀ ਬਾਈ ਭੈਣ ਨਾ ਕਹਿਣ ਲੱਗ ਗਈ ਸੀ ਪਿੱਛੇ।
ਕੀ ਹੋ ਗਿਆ? ਆਉਂਦੇ ਹੀ ਲੱਗੇ ਕਿਚ ਕਿਚ ਕਰਨ।
ਲੈ ਤੂੰ ਸੁਣ ਲੈ ਭਾਈ, ਮੈਂ
ਓਏ ਇੱਕ ਕੰਜਰਖਾਨਾ।
ਹਾਂ ਹਾਂ
ਤੈਨੂੰ ਐਂ ਕਹਿੰਦੀ ਸੀ ਬੰਟੂ, ਮੇਰੀ ਗੱਲ ਦਾ ਤੇਰਾ ਭਰਾ ਮੰਨਦਾ ਭਾਈ ਗੁੱਸਾ। ਮੈਂ ਆਖਿਆ ਵੀ ਆਪਣੀ ਤਾਂ ਕਣਕ 'ਚ ਗੁੱਲੀ ਡੰਡਾ ਵਾਲਾ ਤੇ ਆਹ ਕਣਕ ਹਰੀ ਕਚਾਰ ਖੜੀ ਐ।
ਹਾਂ, ਤੇ ਫੇਰ ਕੀ ਹੋ ਗਿਆ ਜੇ ਗੁੱਲੀ ਡੰਡਾ ਹੋ ਗਿਆ ਤਾਂ? ਉਹੀ ਗੱਲਾਂ ਤੇਰੀਆਂ।
ਲੈ ਉੱਥੇ ਕਣਕ ਦਾ ਹੋਰ ਬੂਝਾ ਹੋਊ,
ਉਹ ਕਣਕ 'ਚ ਗੁੱਲੀ ਡੰਡਾ ਤੇ ਬਾਥੂ ਹੁੰਦਾ ਹੁੰਦਾ, ਚੰਗੀ ਹੁੰਦਾ ਹੁੰਦਾ। ਮਰੀ ਨਹੀਂ ਰਹਿੰਦੀ ਜੇ ਗੁੱਲੀ ਡੰਡਾ ਜੇ ਬਾਥੂ ਹੋਊਗਾ ਫੇਰ ਹੀ ਕਣਕ ਹੋਊਗੀ। ਦਵਾਈ ਹੁੰਦੀ
ਓਏ
ਭੈਣ ਤਾਂ ਮੈਨੂੰ ਪਿੱਛੇ ਵੀ ਕਹਿੰਦੀ ਸੀ।
ਹੁੰਦਾ ਹੁੰਦਾ, ਹਰੇਕ ਦੀ ਹੁੰਦਾ ਇਹ, ਕਿਹਦੇ ਨਹੀਂ ਹੁੰਦਾ ਇਹ?
ਮੇਰੀ ਗੱਲ ਸੁਣ ਹੈਪੀ ਯਾਰ, ਅੱਜ ਸਵੇਰੇ ਜਦੋਂ ਮੈਂ ਮੰਡੀ ਨਹੀਂ ਜਾਂਦਾ ਸੀਗਾ, ਆਪਣੇ ਬਾਹਰ 'ਚ ਕੁੱਤਾ ਬੈਠਾ ਸੀ, ਉਹਨੇ ਕੰਨ ਝਟਕਾਤੇ, ਕਹਿੰਦੀ ਜਾਈ ਨਾ, ਮਗਰੋਂ ਬਾਜ ਨਾਲ ਤਾਂ ਬਾਜ ਮਾਰਤੀ ਮੈਨੂੰ।
ਹਾਂ।
ਮੈਂ ਕਿਹਾ ਮਗਰੋਂ ਬਾਜ ਕਿਉਂ ਮਾਰੀ? ਕਹਿੰਦੀ ਕੁੱਤੇ ਨੇ ਕੰਨ ਝਟਕਾਤੇ, ਮਾੜੇ ਹੁੰਦੇ ਆ।
ਲੈ, ਮਾੜੇ ਹੁੰਦੇ।
ਇਹੋ ਜਿਹਾ ਟੋਕਿਆ, ਮੇਰੇ ਤਾਂ ਆੜਤੀ ਨੇ ਪੈਸੇ ਨਹੀਂ ਦਿੱਤੇ ਹੈਗੇ।
ਉਹ ਇਹਦਾ ਸਾਰਾ ਦਿਨ ਬਸ ਇਹ
ਫਿਰ ਉਹ ਵਹਿਮ ਤਾਂ ਵਹਿਮ ਹੀ ਹੁੰਦਾ।
ਉਹ ਤਾਂ ਠੀਕ ਆ ਜੀ।
ਲੈ ਹੁੰਦਾ ਬਣਾ।
ਆ ਹੁਣ ਜਦੋਂ ਅਸੀਂ ਆਉਂਦੀਆਂ ਸੀ ਨਾ, ਭੈਣ ਮੈਨੂੰ ਕਹਿਣ ਲੱਗ ਗਈ, ਉਧਰ ਦੇਬੂ ਕੇ ਨਹੀਂ ਹੈਗੇ, ਉਹਨਾਂ ਦੀ ਕਣਕ ਨਾ ਬਲਾਈ ਸੋਹਣੀ ਖੜੀ ਸੀ, ਕਹਿੰਦੀ ਆਪਣੀ ਕਣਕ ਪੀਲੀ ਹੈ, ਇਹਨਾਂ ਦੀ ਹਰੀ ਹਰੀ ਹੈ।
ਹਾਂ,
ਮੈਂ ਕਿਹਾ ਭੈਣੇ ਮੈਨੂੰ ਨੀ ਪਤਾ ਇਹ ਗੱਲਾਂ ਦਾ, ਮੈਂ ਕਿਹਾ ਤੂੰ ਚੁੱਪ ਕਰਕੇ ਆ ਜਾ।
ਉਹ ਚੱਲ ਉਹ ਤਾਂ ਹੋ ਜਾਂਦਾ, ਗੱਲ ਕਰ ਇੰਨਾ ਨਾ ਵਹਿਮ ਵੀ ਨਹੀਂ ਕਰਦੇ ਹੁੰਦੇ ਭਾਬੀ।
ਓਏ ਉਹ ਪੀਲੀ ਤਾਂ ਉਹ ਬਿਨਾਂ ਰੇਹ ਵਾਲੀ ਐ, ਤੁਹਾਨੂੰ ਜਦੋਂ ਇਹ ਗੱਲਾਂ ਦਾ ਪਤਾ ਹੀ ਨਹੀਂ।
ਅੱਛਾ, ਮੈਨੂੰ ਤਾਂ ਬਾਈ ਫਿਰ ਡਰ ਹੋ ਗਿਆ ਸੀਗਾ, ਮੈਂ ਕਿਹਾ ਜਦੋਂ ਭੈਣ ਕਹੀ ਜਾਂਦੀ ਆ, ਮੈਂ ਆਪਣੀ ਤਾਂ ਕਣਕ ਮੱਚਣ ਵੀ ਲੱਗ ਗਈ, ਇਹਦਾ ਮਤਲਬ ਜੇ ਪੀਲੀ ਹੋ ਗਈ ਤਾਂ
ਲੈ ਮੱਚਣ ਲੱਗ ਪੀਲੀ ਨਹੀਂ ਹੋਈ, ਉਹ ਬਿਨਾਂ
ਉਹ ਮੈਨੂੰ
ਮੈਂ ਡਰ ਗਈ।
ਰੇ ਵਾਲੀ ਆ ਕਾਉਣਾ
ਤਾਂ ਐ ਹੋ ਗਿਆ ਵੀ ਝਾੜ ਘੱਟ ਹੁੰਦਾ, 2 ਸਾਲ ਹੋ ਗਏ, ਵੀ ਕੀ ਪਤਾ ਭਾਈ ਝਾੜ ਨੂੰ ਉਹ ਪੈਂਦਾ ਹੋਵੇ ਘਾਟਾ।
ਉਸ ਨਹੀਂ ਪਤਾ।
ਉਹ ਚੱਲ ਕੋਈ ਨਾ ਹੈਪੀ ਤੂੰ, ਮੈਂ ਤਾਂ ਨਾ ਹੁਣੇ ਹੀ ਆਇਆ ਮੰਡੀ ਤੋਂ ਭਾਬੀ, ਮੈਂ ਤਾਂ ਚਾਹ ਚੂ ਪੀਣੀ, ਤੂੰ ਆਪਦੀ ਰੋਟੀ ਖਾ ਲਾ ਤੇ ਮੈਂ ਨਾ ਉਹ ਲਾਈਟ ਆ ਗਈ, ਮੋਟਰ ਛੱਡ ਕੇ ਆਉਣਾ,
ਹਾਂ
ਤੇ ਰੋਟੀ ਤੁਸੀਂ ਵੀ ਖਾ ਲੈਂਦੇ।
ਪਾਣੀ ਚੱਲਦਾ ਹੋ ਜਾਊ। ਉਹ ਮੈਂ ਤਾਂ ਉੱਥੋਂ ਮੰਡੀ ਚੋਂ ਖਾ ਆਇਆ ਸੀਗਾ।
ਅੱਛਾ।
ਹਾਂ, ਭੁੱਖ ਲੱਗੀ ਸੀ ਉੱਥੇ, ਉੱਥੇ ਖਾ ਲਿਆ ਸੀਗਾ।
ਉਹ ਦੇਖ ਲੈ ਫਿਰ ਕਿਆਰਾ ਲੱਗ ਗਿਆ ਤਾਂ ਉਹਦੇ ਨਹੀਂ, ਫਿਰ ਉਧਰ ਦੂਜੇ ਚ ਕਰਦੀ।
ਕੋਈ ਨਾ ਕਰ ਦੇਣਾ।
ਇਹ ਤਾਂ ਨਾ ਮੀਤ ਮੇਰੀ ਗੱਲ ਨਹੀਂ ਸੁਣਦੇ, ਜਿਹੜਾ ਇਹਨਾਂ ਨੇ ਹੁਣ ਬੰਦਾ ਰਲਾਇਆ।
ਹਾਂ,
ਇਹਨਾਂ ਨੂੰ ਮੈਂ ਆਖਿਆ ਵੀ ਭਾਈ ਆਹ ਬੰਦਾ ਵੀ ਜਿਹੜਾ ਹੁਣ ਰਲਾਇਆ ਨਾ, ਇਹ ਕੰਮ ਘੱਟ ਕਰਦਾ।
ਉਹ ਘੱਟ ਬੰਦੇ ਦਾ ਮਸਾ ਮਿਲਦੇ ਆ ਭਾਬੀ, ਫੇਰ ਤੇਰੀਆਂ ਉਹੀ ਗੱਲਾਂ, ਹੁਣ ਇਹਨੂੰ ਭਜਾ ਦਿੰਨੇ ਆ।
ਇਹਨੂੰ ਡੱਕਰਨਾ ਇਹਨੇ, ਇਹ ਗੱਲ ਨਹੀਂ ਬਾਤ ਨਹੀਂ ਕੋਈ ਇਹਨੇ।
ਚੱਲ ਮੈਂ ਤਾਂ ਮੋਟਰ ਛੱਡਦਾ, ਕੋਈ ਮਸਾ ਤਾਂ ਬੰਦਾ ਮਿਲਦਾ, ਉਹਨੂੰ ਭਜਾ ਦੋ ਹੁਣ।
ਚੱਲ ਛੱਡ ਲੈ ਕਿਆਰਾ, ਬਦਲ ਦੇ। ਉਹ ਤਾਂ ਤਪਾਈ ਜਾਂਦੀ ਹੈ ਸਾਰਾ ਦਿਨ।
ਚੱਲ ਚੰਗਾ, ਖਾ ਲਾ ਰੋਟੀ।
ਖਾ ਲੈਣਾ ਆ ਲੈ ਫੜਾ ਕੀ ਐ ਚ।
ਚਾਹ ਕਰਦੇ ਨੇੜੇ ਭੈਣੇ।
ਤੇ ਨਾਲੇ ਨਾ ਮੇਰੀ ਗੱਲ ਸੁਣੋ ਜੀ, ਆ ਬਾਟੀਆਂ ਇਹਦੇ ਵਿੱਚ ਹੀ ਹੈ ਡੱਬੇ 'ਚ, ਉਹ ਕੱਢ ਲਿਆ ਤੁਸੀਂ।
ਕੱਢ ਲਾਂਗੇ, ਜਾ ਵਗ ਜਾਓ ਘਰੇ ਵਗ ਜਾਓ,
ਤੇ ਬਾਈ ਆਹ ਡੱਬਾ ਤੇ ਭਾਂਡੇ ਨਾ ਲੈ ਆਈ ਘਰੇ, ਵੀ ਤੁਸੀਂ ਕਮਾ ਦਿੰਦੇ ਖੇਤ 'ਚ, ਮੁੜ ਕੇ ਦੂਜੇ ਘਰ ਲੈ ਜਾਂਦੇ
ਕੋਈ ਨਾ ਮੈਂ ਲੈ ਆਉਂਗਾ।
ਨਾਲੇ ਮੇਰੀ ਗੱਲ ਸੁਣੋ ਜੀ, ਉਹਨਾਂ ਦੀਆਂ ਬਾਟੀਆਂ ਨਾਲ ਬਾਟੀਆਂ ਨਾਲ ਰਲਾ ਦਿਓ।
ਆਪਣੇ।
ਆਪਣੇ ਤਾਂ ਬਾਟੀ ਤੇ ਨਾ ਬਾਪੂ ਜੀ ਦਾ ਨਾਂ ਪਾਇਆ ਹੋਇਆ, ਨਾਲੇ ਉਹਨਾਂ ਨੇ ਮੁੜ ਕੇ ਆਪਣੀਆਂ ਬਾਟੀਆਂ ਨਹੀਂ ਦੇਣੀਆਂ ਫੇਰ।
ਉਹ ਤੇਰਾ ਸਾਰੀਆਂ ਚੀਜ਼ਾਂ ਤੇ ਪਾਇਆ ਹੁਆ ਨਾ, ਤੇਰਾ ਹੈ ਕਿਹੜੀ ਚੀਜ਼ ਤੇ ਨਹੀਂ ਘਰੇ? ਕੋਈ ਨਾ ਪਤਾ ਹੈ ਮੈਨੂੰ ਸਾਰਾ ਕੁਝ ਪਤਾ।
ਉਹ ਵੇਖ ਬੰਤ ਸਿੰਘ ਪਾਇਆ ਹੋਇਆ ਬਾਪੂ ਜੀ ਦਾ ਨਾਂ।
ਚੱਲ ਆ ਜਾ ਭੈਣੇ,
ਚੰਗਾ ਹੱਥ ਨੇ ਆਉਣ ਲੱਗੇ ਲੈ ਆਇਓ।
ਚੰਗਾ
ਆ ਜਾ, ਚੱਲ
ਚੱਲ ਆ ਜਾ ਮੀਤ।
ਖਾ ਲੈ ਲਹੂ ਪੀ ਜਾਂਦੀ।
ਆ ਜਾ। ਤੇ ਗੁੱਸਾ ਨਾ ਕਰੀ, ਬੰਟੂ ਤਾਂ ਭੈਣੇ ਬੋਲਦਾ ਹੀ ਰਹਿੰਦਾ।
ਲੈ ਮੇਰਾ ਨਾਂ ਬਦਨਾਮ ਤਾਂ ਹੈਗਾ ਹੀ ਆ। ਆ ਜਿਹੜੇ ਵਿਆਹ ਵਾਲਿਆਂ ਨੇ ਲੱਡੂ ਦਿੱਤੇ ਆ ਨਾ, ਉਹੀ ਧਰ ਜਾਨੀ ਆ। ਚੰਗਾ ਹੋ ਗਿਆ ਮੈਨੂੰ ਦੀਸੇ ਨੇ ਫੋਨ ਕਰਤਾ ਵੀ ਭਾਬੀ ਉਹ ਤਾਂ ਸਾਰੇ ਖੇਤ ਬੈਠੇ ਆ ਚਾਰੇ ਜਣੇ। ਆ ਦੋ ਲੱਡੂਆਂ ਦਾ ਦੇਖੀ ਹੁਣ ਕਮਾਲ। ਬਦਨਾਮ ਤਾਂ ਕਰ ਹੀ ਛੱਡਿਆ ਇਹਨਾਂ ਨੇ, ਮੈਨੂੰ 1000 ਨਹੀਂ ਨਾ ਦਿੱਤਾ, ਕੋਈ ਨਾ ਜੇ 10,000 ਨਾ ਕਢਾਇਆ ਮੈਨੂੰ ਵੀ ਸਿੰਦਰ ਕਿਹਨੇ ਕਹਿਣਾਗਾ। ਤੁਰ ਜਾਂ ਭੈਣੇ ਕਿਤੇ ਇੱਧਰੋਂ ਬਾਹਰ ਵੀ ਨਾ ਖੋਲ ਲਿਆ।
ਹਾਏ ਹਾਏ, ਮਸਾ ਕਰ ਲੈਤਾ, ਥੱਕ ਗਈ ਮੈਂ ਤਾਂ।
ਘਰ ਤਾਂ ਮਸਾਂ ਹੀ ਲੈਤਾ।
ਹਾਂ
ਬੂ
ਨੀ ਭੈਣੇ ਆ ਕੀ?
ਨੀ ਲੱਡੂ
ਹਾਂ, ਆਪਣੇ ਬਾਹਰ ਚ ਕੌਣ ਕਰਕੇ ਦਿੰਦੇ ਹਾੜੇ?
ਕਿਹਨੇ ਕਰਨਾ, ਮੈਨੂੰ ਪਤਾ ਹੀ ਹੈ।
ਨੀ ਭੈਣੇ ਪਤਾ ਤਾਂ ਤੈਨੂੰ ਹੈਗਾ, ਚੱਲ ਜੀਤੇ ਵੀ ਤੈਨੂੰ ਸ਼ੱਕ ਕਰਦੀ ਆ। ਗੱਲ ਕਰ, ਜਦੋਂ ਆਪਾਂ ਗਈਆਂ ਉਦੋਂ ਲੱਡੂ ਸੀਗੇ ਕਿ ਹੈ ਨਹੀਂ ਸੀ?
ਉਦੋਂ ਕਿੱਥੇ ਸੀ ਲੱਡੂ?
ਤੇ ਆਪਾਂ ਝੱਕਗਾ ਵੀ ਨਹੀਂ ਇੱਧਰ ਨੂੰ, ਕੀ ਪਤਾ ਤੜਕੇ ਦੇ ਪਏ ਹੋਣ, ਕਦੋਂ ਕਦੇ ਪਏ ਆਪਣੇ ਬਾਹਰ ਚ।
ਨਹੀਂ ਮੈਨੂੰ ਪਤਾ ਹੀ ਹੈ, ਇਹ ਜਿਹਨੇ ਧਰੇ ਆ। ਚੱਲ ਮੇਰੇ ਨਾਲ, ਮੈਂ ਹੁਣੀ ਚੱਲਦੀ ਆ ਉਹਦੇ ਕੋਲ।
ਕਿਹਦੇ ਤੇ ਸ਼ੱਕ ਹੋ ਗਿਆ ਤੈਨੂੰ?
ਨੀ ਇੱਕ ਹੀ ਐ ਸ਼ਿੰਦਰ, ਹੋਰ ਕਿਹਨੇ ਧਰਨੇ ਆ?
ਦੇਖਾਂ ਤਾਂ।
ਨੀ ਨਾ ਨੀ ਹੱਥ ਨਾ ਲਾ ਇਹਨੂੰ, ਤੂੰ ਤਾਂ ਪਾਸੇ ਹੀ ਰਹਿ।
ਨੀ ਭੈਣੇ ਕਿਉਂ ਆਏ, ਕੀ ਹੋ ਜਾਊਗਾ? ਚੱਕ ਕੇ ਪਰੇ ਸੱਟ ਦੇਣਾ, ਕੁੱਤਾ ਖਾ ਜਾਊਗਾ।
ਆਏ ਕਿਉਂ ਪਰਾਂ ਸਿੱਟਾਂਗੇ?
ਹਾਂ, ਹੁਣ ਐਵੇਂ ਜਾ ਕੇ ਉਹਦੇ ਨਾਲ ਆਡਾ ਲਾਏਂਗੀ, ਮੈਂ ਤਾਂ ਤਾਂ ਕਹਿੰਦੀ ਸੀ।
ਜੇ ਕੁੱਤੇ ਨੂੰ ਹੀ ਪਾਉਣੇ ਹੁੰਦੇ, ਅਗਲਾ ਐ ਜੋੜ ਕੇ ਨਹੀਂ ਧਰਦਾ ਹੁੰਦਾ। ਇਹ ਤਾਂ ਮੈਨੂੰ ਪਤਾ ਹੀ ਐ, ਜਿਹੜੇ ਉਹ ਚਲਿੱਤਰ ਖੇਡਦੀ ਫਿਰਦੀ ਐ।
ਆਏ ਤਾਂ ਚੱਲ ਹੁਣ ਮੈਨੂੰ ਵੀ ਪਤਾ ਵੀ ਆਪਣੇ ਬਾਹਰ ਚ ਧਰੇ ਪਏ ਆ, ਐਡਾ ਵਹਿਮ ਤਾਂ ਚੱਲ ਮੈਨੂੰ ਵੀ ਹੋ ਹੀ ਗਿਆ ਇਹ ਚੀਜ਼ ਦਾ ਤਾਂ।
ਨਹੀਂ ਹਟਦੀ ਤਾਂ ਹੈ ਨਹੀਂ ਉਹ, ਜੇ ਹੁਣ ਆਪਾਂ ਪੈਸੇ ਨਹੀਂ ਦਿੱਤੇ ਤੇ ਆਹ ਵੈਬਤਾਂ ਤੇ ਆ ਗਈ। ਉਹਨੂੰ ਤਾਂ ਐ ਹੋ ਗਿਆ ਵੀ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ, ਲੈ ਮੈਂ ਟੂਣਾ ਕਰ ਦਿੰਨੀ ਆ, ਕੀ ਪਤਾ ਕੀ ਕੰਮ ਨੂੰ ਟੂਣਾ ਕੀਤਾ।
ਲੈ, ਮਸਾਂ ਘਰ ਲੈਤਾ ਸੀ ਵੀ ਚੱਲ ਘਰੇ ਜਾਣਗਾ, ਹੁਣ ਉਹਦੇ ਛਿੰਦਰ ਦੇ ਮੱਥੇ ਲੱਗਣਾ ਪਊਗਾ ਜਾ ਕੇ।
ਹਾਂ ਲੱਗਾਂਗਾ ਹੁਣ ਮੱਥੇ, ਮੈਂ ਤਾਂ ਸਿੱਧੀ ਉਹਨੂੰ ਕਹੂੰਗੀ ਵੀ ਕਿਉਂ ਭਾਈ ਸਾਡੇ ਇੰਨਾ ਮਾੜਾ ਸੋਚਦੀ ਆ ਸਾਡੇ ਤੇ।
ਉਹੀ ਤਾਂ ਗੱਲ। ਕਹੂੰਗੀ ਤਾਂ ਮੈਂ ਵੀ ਗੱਲ ਕਰ, ਆਪਾਂ ਮਾੜਾ ਜਿਹਾ ਕਨਫਰਮ ਤਾਂ ਕਰ ਲਈਏ ਵੀ ਛਿੰਦਰ ਨੇ ਧਰਿਆ ਕਿ ਕਿਸੇ ਹੋਰ ਨੇ ਧਰਿਆ।
ਕਨਫਰਮ ਕਰਨ ਦੀ ਕੀ ਲੋੜ ਹੈ, ਸਾਰਿਆਂ ਨਾਲੋਂ ਵੱਧ ਲੱਗਦੀ ਤਾਂ ਉਹੀ ਆਪਣੇ ਤੇ, ਹੋਰ ਕੌਣ ਹੈ? ਆਂਢ ਗੁਆਂਢ ਨਹੀਂ ਕੋਈ ਇਹੋ ਜਿਹਾ ਮਾੜਾ ਸੋਚਦਾ, ਸੋਚਦੀ ਤਾਂ ਕੱਲੀ ਉਹੀ ਆ। ਚੱਲ ਮੇਰੇ ਨਾਲ ਆ ਜਾ।
ਚੱਲ ਫਿਰ ਆ ਜਾ। ਕਹਿੰਦੇ ਤਾਂ ਹੁੰਦੇ ਆ, ਹੋਰ ਕੋਈ ਬਗਾਨਾ ਨਹੀਂ ਕਰਦਾ ਹੁੰਦਾ, ਆਪਦੇ ਹੀ ਆਪਦੇ ਤੇ ਮੱਚਦੇ ਹੁੰਦੇ ਆ ਵੱਧ।
ਉਹੀ ਵੱਧ ਮੱਚਦੀ ਐ। ਨੀ ਸ਼ਿੰਦਰੇ ਬਾਹਰ ਨਿਕਲਣੀ।
ਆ ਕਿਉਂ ਇੰਨਾ ਤੜਫਦੀਆਂ ਆਉਂਦੀਆਂ ਨੇ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਹਾਂ ਦੱਸ ਕੀ ਹੋ ਗਿਆ, ਇੰਨੀ ਚੜੀ ਚੜਾਈ ਤੁਰੀ ਆਉਣੀ ਹੈਗੀ?
ਨੀ ਚੜੀਆਂ ਚੜਾਈਆਂ ਅੱਗੇ ਨਾ, ਤੂੰ ਬਾਹਰ ਕੀ ਕੀ ਕਰਕੇ ਆਈ ਐ ਸਾਡੇ?
ਕਿਉਂ ਮੈਂ ਕੀ ਕਰ ਆਈ?
ਨੀ ਤੂੰ ਹਜੇ ਭੋਲੀ ਨਾ ਬਣ, ਸਾਨੂੰ ਪਤਾ ਹੀ ਐ ਕੀ ਕਰਕੇ ਆਈ ਐ।
ਮੇਰੀ ਗੱਲ ਸੁਣ, ਜਦੋਂ ਮੈਂ ਤੁਹਾਡੇ ਬਾਹਰ ਚੋਂ ਨਿਕਲੀ ਹੈਗੀ, ਤੂੰ ਮੇਰੇ ਮਗਰ ਆਈ ਆਂ, ਪੈਰ ਦੀ ਮਿੱਟੀ ਚੱਕ ਕੇ ਲਗਾਈ ਆਂ, ਉਵੇਂ ਦੇਖਿਆ ਮੈਂ ਤੈਨੂੰ। ਤੇ ਮੈਂ ਉਹ ਕੀ ਕਰਕੇ ਆਈ ਹੈਗੀ? ਮਿੱਟੀਆਂ ਤਾਂ ਤੂੰ ਚੱਕਦੀ ਫਿਰਦੀ ਆਂ, ਸਭ ਨੂੰ ਆਪਦੇ ਵਰਗੇ ਕਿ ਸਮਝਦੀਆਂ ਹੁੰਦੀਆਂ ਹੋਗੀਆਂ।
ਨੀ ਮਿੱਟੀ ਦੀ ਤਾਂ ਤੂੰ ਗੱਲ ਛੱਡ, ਤੇ ਤੂੰ ਘੱਟ ਗੁਜ਼ਾਰੀ ਐ ਸਾਡੇ ਨਾਲ, ਬਾਹਰ ਕੇ ਟੂਣਾ ਕਰਕੇ ਆਈ ਐ ਤੂੰ ਸਾਡੇ।
ਨੀ ਕਿਹੜਾ ਟੂਣਾ ਲੈ, ਐਵੇਂ ਖਾ ਮਖਾ ਨਾ ਲਾਈ ਜਾਂਦੀ ਆ, ਕਿਹੜਾ ਟੂਣਾ ਕਰਿਆ ਈ ਮੈਂ ਤੁਹਾਡੇ?
ਨੀ ਖਾਮ ਖਾ ਨੀ ਮੈਂ ਕਹਿੰਦੀ ਆ, ਸਾਡੇ ਵਾਲੀ ਤੇ ਕਰਦੀ ਫਿਰਦੀ ਆ ਤੂੰ।
ਹਾਂ, ਲੱਡੂ ਤਾਂ ਭੈਣੇ ਤੂੰ ਧਰ ਕੇ ਆਈ ਆ।
ਇਹਦੇ ਤੇ ਕਰਕੇ ਮੈਨੂੰ ਕੀ ਮਿਲ ਜੂਗਾ, ਮੈਨੂੰ ਐ ਤਾਂ ਦੱਸ ਦੇ ਕਿਹੜੇ ਲੱਡੂ ਧਰੇ? ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਬਾਤ ਦਾ ਨਹੀਂ ਪਤਾ, ਉਹੀ ਚੜੀ ਚੜਾਈ ਤੁਰੀ ਆਉਣੀ ਐ।
ਤੂੰ ਬਾਹਲੀ ਭੋਲੀ ਜੀ ਨਾ ਬਣ, ਤੈਨੂੰ ਹਾਂ ਤੈਨੂੰ ਜਾਣਦੀ ਆ ਮੈਂ।
ਮੁੱਕਰੀ ਜਾਂਦੀ ਆ ਹੁਣ।
ਨੀ ਭੈਣੇ ਮੈਂ ਕੀ ਕਿਹਾ ਗਾ, ਐਵੇਂ ਬੋਲੀ ਜੇ ਨਾ ਜਾਓ, ਮੈਂ ਤੁਹਾਡੇ ਵਰਗੀ ਨਹੀਂ ਵੀ ਮੈਂ ਘਰੇ ਆਇਆ ਦੇ ਤੇ ਬਾਹਰ ਚ ਮੁੜਦੀਆਂ ਦੇ ਪੈਰ ਦੀਆਂ ਮਿੱਟੀਆਂ ਚੱਕਦੀ ਫਿਰੂ।
ਨੀ ਤੂੰ ਬੋਲਦੀ ਕਿਵੇਂ ਆ?
ਮੈਂ ਨੀ ਇਹੋ ਜਿਹਾ।
ਸਾਡੇ ਵਰਗੀ ਕਿਵੇਂ ਨੀ? ਅਸੀਂ ਕਿਹੋ ਜਿਹੀਆਂ?
ਨੀ ਭੈਣੇ ਇੰਨਾ ਕਾਹਤੋਂ ਲੜਦੀਆਂ, ਮੈਨੂੰ ਤਾਂ ਘਬਰਾਹਟ ਹੋਣ ਲੱਗ ਗਈ।
ਆ ਵੇਖ ਲੈ, ਆ ਵੇਖ ਲੈ, ਜਿਹੜਾ ਤੂੰ ਲੱਡੂਆਂ ਦਾ ਕਾਰਨਾਮਾ ਕਰਕੇ ਆਈ ਆ ਨਾ, ਇਹਨੂੰ ਘਬਰਾਹਟ ਆਉਣ ਲੱਗ ਗਿਆ।
ਹੋਰ
ਨਹੀਂ ਘਬਰਾਹਟ ਤਾਂ ਇਹਨੂੰ ਊਂ ਹੋਣ ਲੱਗ ਜਾਂਦੀ ਹੈਗੀ, ਚਿੜੀ ਦੇ ਬੱਚੇ ਜਿੰਨਾ ਤਾਂ ਮਾਜਣਾ ਇਹਦਾ, ਉਹਦਾ ਡੋਲਾ ਭਾਲਦੀਆਂ ਸੀ, ਚੱਜ ਦਾ ਤਾਂ ਭਾਲ ਲੈਂਦੀਆਂ।
ਨੀ ਕੀ ਪਤਾ ਤੂੰ ਤਾਈਓ ਲੱਗਦੀ ਹੋਵੇ ਵੀ ਬੰਟੂ ਦਾ ਰਿਸ਼ਤਾ ਮੈਂ ਕਰਾਉਂਦੀ ਸੀ, ਵੀ ਇਹ ਆਪਦੇ ਹੱਥੀ ਇਹਨੂੰ ਵਿਆਹ ਲਿਆਈ।
ਨੀ ਭੈਣੇ ਹੁੰਦੇ ਤਾਂ ਜਿਹਦਾ ਸੰਜੋਗ ਆਉਣਾ ਤਾਂ ਉਸੇ ਨਹੀਂ ਹੁੰਦਾ, ਮੇਰੇ ਕਹੇ ਤੋਂ ਨਹੀਂ ਕੁਛ ਹੁੰਦਾ, ਤੇਰੇ ਕਹੇ ਤੋਂ ਨਹੀਂ ਹੁੰਦਾ। ਮੇਰੀ ਗੱਲ ਸੁਣ, ਐਵੇਂ ਖਾਮ ਖਾ ਮੇਰਾ ਨਾਂ ਜਾਣਾ ਬਦਨਾਮ ਕਰੀ ਚੱਲ, ਮੈਂ ਕੋਈ ਟੂਣਾ ਟਾਣਾ ਨਹੀਂ ਕਰਕੇ ਆਈ। ਨਾਲੇ ਤੂੰ ਅੱਖੀਂ ਦੇਖਿਆ ਮੈਨੂੰ ਬਾਹਰ ਨਿਕਲਦੀ ਨੂੰ, ਮਗਰ ਮੇਰੇ ਆਈਆਂ ਪੈਰ ਦੀ ਮਿੱਟੀ ਚੱਕ ਕੇ ਲਗਾਈਆਂ, ਉਦੋਂ ਕੋਈ ਟੂਣਾ ਹੈਗਾ ਸੀ? ਮੇਰਾ ਦਿਮਾਗ ਹੱਲੇ ਵੀ ਐਡੀ ਦੂਰ ਮੈਂ ਹਿਵੜ ਹਿਵੜ ਕਰਦੀ ਜਾਊਂਗੀ।
ਨੀ ਤੂੰ ਤਾਂ ਬਿੜਕਾ ਹੀ ਰੱਖਦੀ ਐ, ਸੀਸੀਟੀਵੀ ਕੈਮਰੇ ਵੱਲੋਂ ਸਾਡੇ ਘਰ ਤੇ ਨਿਗਾਹ ਰੱਖਦੀਆਂ ਸੀ, ਖੇਤ ਕੀ ਜਾਵੜੀਆਂ। ਤੈਨੂੰ ਤਾਂ ਐ ਹੋ ਗਿਆ ਵੀ ਇਹ ਤਾਂ ਰੋਟੀ ਵੀ ਫੜਾਉਣਾ ਉੱਥੇ ਹੀ ਜਾਂਦੀਆਂ, ਆਪਦੇ ਬੰਦਿਆਂ ਦੀਆਂ ਖੇਤ 'ਚ ਵੀ ਸੇਵਾ ਕਰਦੀਆਂ, ਨੀ ਤੇਥੋਂ ਜਰਿਆ ਨਹੀਂ ਜਾਂਦਾ।
ਚੱਲ ਕੋਈ ਨੀ ਭੈਣੇ।
ਭੈਣੇ ਮੇਰੀ ਗੱਲ ਸੁਣ, ਮੈਨੂੰ ਸੁਪਨਾ ਆਉਂਦਾ ਵੀ ਤੁਸੀਂ ਖੇਤ ਰੋਟੀ ਲੈ ਕੇ ਗਈਆਂ? ਤੁਸੀਂ ਖੇਤਾਂ 'ਚ ਬੈਠੇ ਹੋ, ਮੈਂ ਪਿੰਡ 'ਚ ਬੈਠੀ ਆਂ। ਇੱਕ ਵਾਰ ਨਿਕਲੋ, ਦੂਜੇ ਵਾਰ ਤੁਹਾਡਾ ਖੇਤ ਆਗਾ ਹੈ, ਮੈਨੂੰ ਕੀ ਪਤਾਗਾ?
ਲੈ ਗੱਲਾਂ ਦੇਖ ਕਰਦੀ ਪਿੰਡ 'ਚ ਬੈਠੀ ਆ, ਪਿੰਡ 'ਚ ਕਿਹੜਾ ਤੂੰ ਵੀ, ਤੇਰਾ ਘਰ ਵੀ ਤਾਂ ਖੇਤਾਂ 'ਚ ਹੀ ਆ।
ਭਾਵੇਂ ਮੇਰਾ ਘਰ ਖੇਤਾਂ 'ਚ ਹੈ, ਮੇਰਾ ਤਾਂ ਫਿਰ ਜਮਾ ਹੋਆਗਾ ਨਿਆਈ ਹੈ, ਤੁਸੀਂ ਸਾਥੋਂ ਦੂਰ ਹੈ।
ਨੀ 2 ਕਿੱਲਿਆਂ ਦੀ ਬਾਤ ਹੈ। ਤੂੰ ਬਾਲੀ ਨਾ ਉਹ, ਮੇਰੀ ਗੱਲ ਸੁਣ ਲੈ, ਹੁਣ ਤਾਂ ਤੂੰ ਸਿਰੇ ਵਾਲੀ ਕਰਵਾ ਕੇ ਹਟਣੀ ਐ। ਸ਼ਿੰਦਰੇ, ਤੂੰ ਬਾਜ ਆ ਜਾ।
ਮੇਰੀ ਗੱਲ ਸੁਣ, ਜੇ ਮੈਂ ਲੱਡੂ ਧਰੇ ਹੋਣਗੇ ਤਾਂ ਮੇਰਾ ਨਾਂ ਲਊਗਾ। ਮੈਂ ਤੁਹਾਨੂੰ ਬਾਬੇ ਕੋਲੇ ਲੈ ਕੇ ਚੱਲਦੀ ਆਂਗੀ, ਜੇ ਉਹਨੇ ਕਹਿਤਾ ਵੀ ਇਹਨੇ ਧਰੇ ਆ ਸੋਡੀਆਂ ਜੁੱਤੀਆਂ ਮੇਰਾ ਸਿਰ।
ਅਸੀਂ ਨਹੀਂ ਜਾਂਦੀਆਂ ਬਾਬੇ ਬੂਬੇ ਕੋਲੇ, ਤੂੰ ਹੀ ਬਾਬੇ ਕੋਲੇ ਜਾਂਦੀ ਹੋਏਂਗੀ।
ਮੈਂ ਬਾਬੇ ਬੂਬੇ ਕੋਲੇ ਨਹੀਂ ਗਈ ਕਦੇ, ਮੈਨੂੰ ਵੀ ਕਿਸੇ ਨੇ ਦੱਸਿਆ ਸੀਗਾ, ਉਹ ਆਦੀ ਆ ਕਿ ਬਾਬਾ ਨਾਂ ਲੈ ਦਿੰਦਾਗਾ, ਚੱਲ ਲੈ ਚੱਲਦੀ ਆਂਗੀ।
ਨਾ ਨੀ ਭੈਣੇ ਨਾ, ਮੈਨੂੰ ਤਾਂ ਪਹਿਲੇ ਹੀ ਘਬਰਾਹਟ ਹੋਈ ਜਾਂਦੀ ਆ ਭੈਣੇ, ਸਿਰ ਵੀ ਥੋੜਾ ਥੋੜਾ ਫਟਣ ਲੱਗ ਗਿਆ। ਨਾਲੇ ਤਾਂ ਉਸੇ ਬਾਬੇ ਕੋਲ ਲੈ ਜੂ ਜਿਹਦੇ ਕੋਲੋਂ ਲੱਡੂ ਕਰਾ ਕੇ ਲਈ ਹੋਊ।
ਨਹੀਂ ਮੈਂ ਨਹੀਂ ਮੀਤ ਕਰਾ ਕੇ ਲਈ, ਐਵੇਂ ਹੁਣ ਮੰਗ ਰਹੇ ਨੇ, ਤੂੰ ਵੀ ਲੱਗੀ।
ਨਹੀਂ, ਬਾਬਾ ਵੀ ਤੇਰਾ ਸਿਖਾਇਆ ਹੀ ਬੋਲੂਗਾ। ਜੇ ਤੂੰ ਸਾਨੂੰ ਲੈ ਕੇ ਜਾਏਂਗੀ, ਬਾਬਾ ਐ ਕਹੂਗਾ ਵੀ ਨਾ ਭਾਈ, ਹੋਰ ਕਿਸੇ ਦੇ ਨਾਂ ਧਰੂਗਾ, ਜਦੋਂ ਸ਼ੱਕ ਸਾਨੂੰ ਤੇਰੇ ਤੇ ਹੈ।
ਮੇਰਾ ਸਿਖਾਇਆ। ਜਦੋਂ ਮੈਂ ਧਰੇ ਸ਼ੱਕ ਹੈ, ਮੈਨੂੰ ਸਬੂਤ ਦੇ।
ਨਹੀਂ, ਤੇਥੋਂ ਵੱਡਾ ਹੋਰ ਸਬੂਤ ਕੀ ਹੈ? ਮਾੜਾ ਤਾਂ ਤੂੰ ਹੀ ਸੋਚਦੀ ਐ, ਜੇ ਕੋਈ ਚੀਜ਼ ਲਿਆਉਣੀ ਆ ਤੂੰ ਨਹੀਂ ਜਰਦੀ।
ਨਹੀਂ ਮੈਨੂੰ ਕੀ ਲੋੜ ਹੈਗੀ ਮਾੜਾ ਸੋਚਣ ਦੀ, ਮੈਨੂੰ ਮਾੜਾ ਸੋਚ ਕੇ ਤੁਹਾਡਾ ਕੀ ਮਿਲ ਜੂ ਐ ਦੱਸ।
ਚੱਲ ਮੰਨ ਲਿਆ ਵੀ ਜਿਹੜੇ ਬਾਬੇ ਕੋਲੇ ਤੂੰ ਲੈ ਕੇ ਜਾਨੀ, ਅਸੀਂ ਚੱਲ ਵੜਾਂਗੇ ਉਹਦੇ ਕੋਲੇ।
ਹਾਂ,
ਤੇ ਚੱਲ ਫਿਰ ਦੱਸ ਦੂਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੂ।
ਤੁਰਤ ਦੱਸ ਦੂਗਾ ਤੇ 10,000 ਧਰਾਊਗਾ, ਹੈਗੇ ਪੈਸੇ ਤੁਰ।
ਲੈ 10,000, 10-10 ਹਜ਼ਾਰ ਅਸੀਂ ਨੀ ਲਾਉਂਦੀਆਂ, ਚੱਲ ਕੋਈ ਨੀ, ਦੇਖਦੇ ਆ ਘਰੇ ਜਾ ਕੇ।
ਲੈ 10,000 ਰੁਪਿਆ, ਦੋ ਲੱਡੂਆਂ ਪਿੱਛੇ ਹੈ 10,000 ਰੁਪਿਆ।
10,000 ਰੁਪਇਆ ਲਾਓ।
ਫਿਰ ਜਦੋਂ ਤੁਹਾਨੂੰ ਵਹਿਮ ਹੀ ਨਹੀਂ, ਫਿਰ ਤੁਸੀਂ ਲੱਡੂਆਂ ਦਾ ਵਹਿਮ ਕਿਉਂ ਕਰ ਛੱਡਿਆ? ਐਡੀ ਦੂਰੋਂ ਹੇਵੜ ਹੇਵੜ ਕਰਦੀਆਂ ਤੁਰੀਆਂ ਆਈਆਂ ਹੋਗੀਆਂ।
ਕੋਈ ਨਾ, ਹੁਣ ਤਾਂ ਦੋ ਲੱਡੂ ਧਰੇ ਆ, ਕੋਈ ਨਾ, ਜਦੋਂ ਤੇਰੇ ਤੇ ਕੋਈ ਪਤੰਗੜ ਇਹੋ ਜੀ ਪਈ ਨਾ, ਉਦੋਂ ਪਤਾ ਲੱਗੂਗਾ। ਮੈਂ ਤਾਂ ਤੈਨੂੰ
ਨਹੀਂ ਤੂੰ ਪਾ ਦੀ ਪਤੰਗੜ, ਮੈਂ ਨਹੀਂ ਇਹੋ ਜਿਹੇ ਕੰਮਾਂ ਤੇ ਯਕੀਨ ਕਰਦੀ ਗੀ।
ਭੈਣਾਂ ਨੂੰ ਸਮਝਾਉਣ ਆਈ ਸੀ, ਤੂੰ ਭੈਣਾਂ ਵਰਗੀ।
ਨਹੀਂ ਆਹ ਭੈਣਾਂ ਵਾਂਗੂ ਸਮਝਾਉਣ ਆਈ ਸੀ, ਘਰੇ ਆਈਆਂ ਦੇ ਘਰੇ ਆਈ ਤੇ ਤਾਂ ਗੱਲ ਘਰੇ ਆ ਕੇ ਤਾਂ ਤੁਸੀਂ ਗਲ ਪਈ ਜਾਂਦੇ।
ਹੋਰ ਕੀ। ਨੀ ਮੀਤ, ਮੇਰੀ ਗੱਲ ਸੁਣ, ਬਾਹਰ ਕੇ ਮੈਂ ਬਾਰੀ ਕੀ ਡਾਉਣ ਜਾਵੜੀ, ਇਹਨੂੰ ਤਾਂ ਆਏ ਹੋ ਗਿਆ ਵੀ ਮੇਰੇ ਪੈਰ ਦੀ ਮਿੱਟੀ, ਹਰੇਕ ਪੈਰ ਦੀ ਮਿੱਟੀ ਨਹੀਂ ਚੱਕਣ ਆਉਂਦਾ।
ਨੀ ਭੈਣੇ ਮੈਂ ਦੇਖਿਆਗਾ
ਹਾਏ ਨੀ ਭੈਣੇ, ਮੈਥੋਂ ਤਾਂ ਖੜਿਆ ਨੀ ਜਾਂਦਾ, ਐ ਹੋਈ ਜਾਂਦੀ ਆ ਮੈਂ ਤਾਂ ਬਾਹਲੀ ਤੰਗ।
ਨੀ ਬਸ ਨੀ ਭੈਣੇ, ਹਾਂ
ਚੱਲ ਮੈਂ ਤਾਂ ਕਹਿੰਦੀ ਹਾਂ ਘਰੇ ਚੱਲ, ਇਹ ਤਾਂ ਬੋਲੀ ਜਾਊ, ਇਹਦੀ ਤਾਂ ਆਦਤ ਆ।
ਚਲ ਆਇਆ, ਡਾਕਟਰ ਕੋਲੇ ਲੈ ਕੇ ਚੱਲਾਂ।
ਅੜੀਏ, ਉਲਟ ਘਰੇ ਆ ਕੇ ਤੁਸੀਂ ਲੜਨਾ ਹੀ, ਹਜੇ ਬੋਲੇਗੇ ਵੀ ਨਾ। ਹੁਣ ਆਹ ਢੰਗ ਲੱਗ ਜੋ ਕਰਨ,
ਹਾਏ ਇਹਨੂੰ ਤਾਂ ਤੰਗ ਲੱਗਦੇ ਆ, ਮੇਰੇ ਤਾਂ ਸਿਰ ਫਟਣ ਲੱਗ ਗਿਆ, ਡਿੱਗਿਆ ਨਾ ਹੋਵੇ ਕਿਤੇ।
ਢੰਗ ਹੀ ਹੈਗੇ, ਹੋਰ ਕੀ ਹੈਗਾ? ਆਈਆਂ ਚੜੀਆਂ ਚੜਾਈਆਂ
ਨੀ ਤੂੰ ਬਾਲੀ ਨਾ ਬੋਲ, ਇੱਟ ਚੱਕ ਕੇ ਮਾਰੂ ਮੇਰੀ ਪਿਓ ਦੀ ਰੰਨ ਦੇ।
ਮਾਰੇਗੀ ਇੱਟ ਚੱਕ ਕੇ ਬਹੁਤ ਹੀ, ਇੱਕੀਆਂ ਨੂੰ ਕੱਤੀ ਪਾ ਕੇ ਤੋਰੂੰਗੀ। ਆਈਆਂ ਨੇ ਗੀਆਂ, ਇਹਨਾਂ ਨੂੰ ਤਾਂ ਆਇਆ ਸੀ ਦੋ ਆਈਆਂ ਏਕਾ ਕਰ ਲਾਂਗੀਆਂ, ਮੈਂ ਤਾਂ ਕੱਲੀ ਦੋ ਬਰਾਬਰ ਆਂਗੀ। ਕਰਦੀਆਂ ਕੀ ਲੱਛਣ ਫਿਰਦੀਆਂ ਨਾ। ਹਜੇ ਤਾਂ ਮੈਂ ਧਰੇ ਤਾਂ ਲੱਡੂ ਵਿਆਹ ਵਾਲੇ ਹੀ ਹੈਗੇ, ਇਹ ਇੰਨਾ ਤੜਫੀ ਗਈਆਂ। ਚੱਲ ਨੀ ਛਿੰਦਰੇ, ਆਪਾਂ ਕਾਹਨੂੰ ਕਿਸੇ ਤੇ ਮਾੜਾ ਕਰਨਾ, ਇਹ ਤਾਂ ਹੈਗੀਆਂ ਜਿਹੋ ਜਿਹੀਆਂ ਹੈਗੀਆਂ, ਇਹਨਾਂ ਵਰਗੀ ਤੂੰ ਤਾਂ ਨਹੀਂ ਬਣਨਾ। ਚੱਲ ਅੱਜ ਧਰ ਤੇ ਤੂੰ ਮੁੜ ਕੇ ਇਹੋ ਜਿਹਾ ਕੁਛ ਨਹੀਂ ਕਰਦੀਗੀ। ਚੱਲ ਮੈਂ ਵੀ ਕੰਮ ਕਰਾਂ, ਇਹ ਤਾਂ ਬੇਲੀਆਂ ਨੇਗੀਆਂ, ਇਧਰੋਂ ਚੱਕਦੀਆਂ ਚੁੰਨੀ ਉਧਰ ਹੋ ਜਾਂਦੀਆਂ, ਉਧਰੋਂ ਚੱਕਦੀਆਂ ਚੁੰਨੀ ਇੱਧਰ ਹੋ ਜਾਂਦੀਆਂ। ਖੇਤੋਂ ਆਈਆਂ ਸੀ ਨਿਕਲੀਆਂ ਉਧਰਲੀਆਂ, ਹੁਣ ਮੇਰੇ ਕੋਲੇ ਆ ਗਈਆਂ। ਇਹ ਤਾਂ ਆਡਾ ਲਾਉਣ ਨੂੰ ਸ਼ੇਰ ਵਰਗੀਆਂ ਨੇ। ਚੱਲ ਕੰਮ ਕਰਾਂ।
ਹਾਂ ਜਦ ਭੈਣੇ, ਮੈਂ ਤਾਂ ਨਾ ਬਾਹਲੀ ਘਬਰਾਹਟ ਹੋਈ ਜਾਂਦੀ, ਬਹਿ ਨਾ ਜਾਈਏ ਆਪਾਂ ਕਿਤੇ।
ਨਹੀਂ ਬੈਠ ਤਾਂ ਜਾਵਾਂਗੇ ਮੀਤ।
ਹਾਂ।
ਤੇ ਪਰ ਇੱਕ ਗੱਲ ਐ ਵੀ ਵਹਿਮ ਜਾਂ ਤਾਂ ਬਾਹਲਾ ਹੀ ਆਈ ਜਾਂਦਾ ਮੈਨੂੰ, ਤੈਨੂੰ ਭਾਵੇਂ ਦੀ ਨਾ ਹੀ ਹੋਵੇ।
ਵਹਿਮ ਤਾਂ ਭੈਣੇ ਹੁਣ ਆਏ ਤਾਂ ਮੈਨੂੰ ਵੀ ਡਰ ਤਾਂ ਹੈਗੀ ਹੈ, ਜਿਹੜਾ ਅੱਖੀ ਦੇਖ ਲਿਆ। ਚੱਲ ਊਂ ਤਾਂ ਮੈਂ ਵਹਿਮ ਘੱਟ ਕਰਦੀ ਆ, ਗੱਲ ਕਰ ਹੁਣ ਅੱਖੀ ਦੇਖੇ ਦਾ ਤਾਂ ਵਹਿਮ ਹੋ ਹੀ ਜਾਂਦਾ। ਲੱਡੂ ਤਾਂ ਕੋਈ ਐਵੇਂ ਧਰਦਾ ਨਹੀਂ ਬਾਹਰ 'ਚ, ਉਹਦਾ ਤਾਂ ਲੱਡੂਆਂ ਦਾ ਤਾਂ ਮੈਨੂੰ ਵੀ ਹੋ ਗਿਆ ਵਹਿਮ।
ਪਹਿਲਾਂ ਤਾਂ ਆਪਾਂ ਡਾਕਟਰ ਕੋਲੇ ਜਾਂਦੇ ਆ, ਤੇ ਪਰ ਮੈਂ ਤੈਨੂੰ ਇੱਕ ਗੱਲ ਕਹਿਣੀ ਐ ਵੀ ਜੇ ਇਹਨੇ ਨਹੀਂ ਟੂਣਾ ਕੀਤਾ ਵੀ ਹੋਰ ਕਿਹਨੇ ਕੀਤਾ ਹੋਇਆ ਟੂਣਾ?
ਹਾਂ।
ਉਹ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਉਹ ਤੜਫਦੀ ਸੀ ਨਾ, ਵੀ ਸੱਚੀ ਐ ਇਹ।
ਕਹਿੰਦੇ ਹੁੰਦੇ ਸੱਚਾ ਬੰਦਾ ਤੜਫਦਾ ਹੁੰਦਾ, ਲੱਗੀ ਤਾਂ ਮੈਨੂੰ ਵੀ ਐਂ ਵੀ ਸੱਚੀ ਐ, ਇਹਨੇ ਧਰੇ ਨਹੀਂ ਹੋਣੇ, ਪਰ ਹੋਰ ਹੈ ਕੌਣ ਇਹੋ ਜਿਹਾ? ਆਪਣਾ ਸ਼ੱਕ ਤਾਂ ਇਸੇ ਤੇ ਹੀ ਜਾਂਦਾ ਸੀਗਾ।
ਉਹ ਪਰ ਇਹਨੇ ਕਿਹਾ ਹੈ ਵੀ ਕਹਿੰਦੀ ਵੀ ਜੇ ਤੁਹਾਨੂੰ ਸ਼ੱਕ ਹੈ ਵੀ ਬਾਬਾ ਉਹਦਾ ਨਾਂ ਧਰ ਦੂਗਾ, ਪਰ ਰੁਪਈਆ 10,000 ਰੁਪਈਆ ਲੱਗੂ।
10 ਤਾਂ ਲੱਗੂ ਭੈਣੇ, ਗੱਲ ਕਰ 10,000 ਬਾਹਲਾ ਹੈਗਾ, ਇੰਨੇ ਪੈਸੇ ਆਪਾਂ ਕਿੱਥੋਂ ਲਿਆਵਾਂਗੀਆਂ?
ਹਾਂ 10,000 ਹੈ ਤਾਂ ਭਈ ਬਾਹਲਾ, ਪਰ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਬੰਟੂ ਅੱਜ ਗਿਆ ਤਾਂ ਸੀ ਆੜਤੀਏ ਕੋਲੇ।
ਹਾਂ ਹਾਂ, ਗਿਆ ਤਾਂ ਸੀ, ਫਿਰ ਭੈਣੇ ਪੈਸਿਆਂ ਤੋਂ ਉੱਧਰੋਂ ਤਾਂ ਜਵਾਬ ਮਿਲ ਗਿਆ ਨਾ, ਜੋ ਲਿਆਇਆ ਹੁੰਦਾ ਫਿਰ ਤਾਂ ਗੱਲਾਂ ਹੀ ਕਾਹਦੀਆਂ ਸੀ।
ਹਾਂ ਨਹੀਂ ਸੱਚ, ਨਾਲੇ ਕਹੀ ਤਾਂ ਜਾਂਦਾ ਸੀ ਵੀ ਕੁੱਤੇ ਨੇ ਕੰਨ ਝੜਕਾਤੇ ਸੀ, ਵੀ ਭਾਬੀ ਤੂੰ ਕਹਿੰਦੀ ਵੀ ਉਹ ਵਹਿਮ ਹੈ, ਕਹਿੰਦਾ ਉਹ ਗੱਲ ਸੱਚੀ ਹੋ ਗਈ।
ਹਾਂ, ਕਹੀ ਤਾਂ ਜਾਂਦਾ ਸੀ, ਉਹੀ ਤਾਂ ਗੱਲ ਆ। ਚਲ ਕੋਈ ਨੀ, ਬਾਲੇ ਤੂੰ ਵੀ ਨਿੱਕੀ ਮੋਟੀ ਗੱਲ ਦਾ ਵਹਿਮ ਨਾ ਕਰਿਆ ਕਰ ਭੈਣੇ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, 5000 ਰੁਪਈਆ ਊਂ ਮੇਰੇ ਕੋਲ ਘਰੇ ਪਿਆ।
ਜੇ ਤੇਰੇ ਕੋਲੇ 5 ਪਿਆ ਨਾ ਤੇ 5 ਦਾ ਹੱਲ ਤਾਂ ਮੈਂ ਕਰ ਲੂੰ, ਤੇ ਪਰ ਊਂ ਇੱਕ ਗੱਲ ਹੈ, ਇਹਨੇ ਆਪਣੇ ਨਾਲ ਜਾਣਾ ਨਹੀਂ, ਬਾਬੇ ਨੂੰ ਤਾਂ ਇਹੀ ਜਾਣਦੀ ਆ, ਆਪਾਂ ਕਿਹੜਾ ਜਾਣਦੀਆਂ ਬਾਬੇ ਨੂੰ।
ਹਾਂ, ਗੱਲ ਤਾਂ ਸਹੀ ਆ, ਆਪਾਂ ਵੀ ਤੱਤੇ ਘਾਹ ਨਾ, ਮੈਂ ਵੀ ਤੇਰੇ ਮਗਰ ਲੱਗ ਗਈ। ਨਹੀਂ ਮੈਂ ਤਾਂ ਤੈਨੂੰ ਪਤਾ ਛੇਤੀ ਲੜਦੀ ਨਹੀਂ ਸੀਗੀ, ਤੂੰ ਨਾ ਬੀਪੀ ਵਧਾ ਲੈਨੀ ਇੱਕਦਮ ਹੀ ਵੀ ਹੁਣੀ ਚੱਲ ਹੁਣੀ ਚੱਲ, ਕਿੱਥੇ ਠੰਡੇ ਮਤੇ ਨਾਲ ਆਪਾਂ ਸੋਚਦੀਆਂ ਫੇਰ ਜਾ ਕੇ ਉਹਦੇ ਨਾਲ ਗੱਲ ਕਰਦੀਆਂ। ਤੂੰ ਤਾਂ ਐਂ ਚੜੀ ਚੜਾਈ ਗਈ, ਨਾਲ ਮੈਨੂੰ ਵੀ ਉੱਥੇ ਬੋਲਣਾ ਪਿਆ ਤੇਰੇ ਮਗਰ। ਕਿਉਂ ਆਪਾਂ ਹੀ ਇੱਕ ਦੂਜੇ ਦਾ ਸਹਾਰਾ ਭੈਣੇ, ਦਰਾਣੀ ਜਠਾਣੀ, ਤੇ ਹੋਰ ਕੌਣ ਹੁੰਦਾ ਹਨਾ, ਆਪਦਾ ਆਪਦੇ ਦੀ ਮਿਹਨਤ ਕਰਾਉਂਦਾ। ਤੇਰੇ ਪਿੱਛੇ ਮੈਨੂੰ ਉਹਨੂੰ ਬੋਲਣਾ ਪੈ ਗਿਆ। ਹੁਣ ਅਗਲੀ
ਨਹੀਂ ਮੇਰੇ ਤਾਂ ਤਨ ਮਨ ਨੂੰ ਅੱਗ ਲੱਗ ਗਈ ਜਦੋਂ ਆਹ ਵੇਖਿਆ ਮੈਂ ਦੋ ਲੱਡੂਆਂ ਦੇ ਟੂਣਾ।
ਅੱਗ ਤਾਂ ਮੇਰੇ ਕਿਹੜਾ ਲੱਗੀ ਨਹੀਂ ਸੀ ਵੀ ਠੰਡੇ ਮਤੇ ਨਾਲ ਵੀ ਸਾਰਾ ਕੁਝ ਹੋ ਜਾਂਦਾ ਹੁੰਦਾ। ਮੈਨੂੰ ਐ ਸੀਗਾ ਵੀ ਚੱਲ ਆਪਾਂ ਛਿੰਦਰ ਨਾਲ ਸਹਿਜ ਮਤੇ ਨਾਲ ਗੱਲ ਕਰ ਲਾਂਗੀਆਂ। ਹੁਣ ਅਗਲੀ ਨਾਲ ਜਦੋਂ ਇੰਨਾ ਲੜ ਪਏ, ਉਹ ਲਿਜਾਊਗੀ ਕਿਸੇ ਬਾਬੇ ਤੇ, ਤੈਨੂੰ ਲੱਗਦਾ ਆਪਾਂ ਨੂੰ?
ਨਹੀਂ ਮੇਰੀ ਗੱਲ ਸੁਣ, ਐਡੀ ਵੀ ਉਹ ਨਹੀਂ, ਉਹ ਤਾਂ ਬਸ ਦੋ ਮਿੱਠੀਆਂ ਜਿਹੀਆਂ ਗੱਲਾਂ ਮਾਰੀਆਂ ਉਹਦੇ ਨਾਲ, ਆਪਣੇ ਨਾਲ ਉਹਦੇ ਹੀ ਚੱਲ ਪੂਗੀ, ਇੰਨੀ ਵੀ ਉਹ ਨਹੀਂ, ਸੁਭਾਅ ਦਾ ਮੈਨੂੰ ਉਹਦਾ ਪਤਾ ਹੀ ਹੈ।
ਹਾਂ। ਐਂ ਤਾਂ ਮੈਨੂੰ ਵੀ ਪਤਾ ਹੈ ਤਾਂ ਮੋਮੋ ਠੱਗਣੀ ਜੀ, ਮਾੜੇ ਜਿਹੇ ਨਾਲ ਬੋਲ ਪੈਂਦੀ ਹੈ, ਮਾੜੇ ਨਾਲ ਰੁੱਸ ਜਾਂਦੀ ਹੈ। ਤੇ ਹੁਣ ਫਿਰ ਕੀ ਕਰੇਂਗੀ, ਚੱਲੇਂਗੀ ਉਹਨੂੰ ਲੈ ਕੇ?
ਹੋਰ ਫਿਰ ਚੱਲਾਂਗੇ ਹੀ, ਕਿਤੋਂ ਮਰਜ਼ੀ ਕਰਾਂ ਮੈਂ, ਭਾਵੇਂ ਦੀ ਕਾਲੇ ਚੋਰ ਤੋਂ ਲਿਆਵਾਂ।
ਤੇ 5000 ਦਾ ਹੱਲ ਕਿੱਥੋਂ ਕਰੇਂਗੀ ਹੁਣ ਫਿਰ ਤੂੰ?
ਤੈਨੂੰ ਉਹ ਗੱਲਾਂ ਦਾ ਮਤਲਬ ਨਹੀਂ, ਤੂੰ 5000 ਰੁਪਇਆ ਰੱਖੀ ਤਿਆਰ, ਆਪਾਂ ਜਿਵੇਂ ਉਹ ਕਹਿੰਦੀ ਹੈ ਵੀ ਬਾਬਾ ਉਹਦਾ ਨਾਂ ਧਰੂਗਾ, ਆਪਾਂ ਉਹ ਬੰਦੇ ਦਾ ਨਾਂ ਧਰਾਵਾਂਗੇ, ਆਪਾਂ ਨੂੰ ਵੀ ਪਤਾ ਲੱਗੇ।
ਚੱਲ ਕੋਈ ਨੀ, ਤੇਰੇ ਪਿੱਛੇ ਲੱਗ ਕੇ ਮੈਂ ਵੀ ਇਹ ਕਰੀ ਤਾਂ ਜਾਨੀ ਆ। ਜੇ ਆਪਣੇ ਬੰਦਿਆਂ ਨੂੰ ਪਤਾ ਲੱਗ ਗਿਆ ਨਾ ਵੀ ਇਹਨਾਂ ਨੇ ਕਿਸੇ ਸਿਆਣੇ ਨੂੰ ਦਿੱਤਾ 10,000 ਰੁਪਈਆ, ਆਪਣੀ ਗੁੱਤ ਨਹੀਂ ਪੱਟਣਗੇ ਵੀ ਪੈਸਿਆਂ ਨੂੰ ਖੇਹ ਕਰੀ ਜਾਂਦੇ ਹੋ ਤੁਸੀਂ।
ਨਹੀਂ ਚੱਲ ਆ ਜਾ ਘਰੇ ਚੱਲੇ।
ਚੱਲ।